ਆ ਜਾ ਕਾਲੇ, ਆ ਜਾ।
ਉਹ ਸਰਦਾਰਨੀ ਜੀ, ਮੈਂ ਐਂ ਕਹਿੰਦਾ ਸੀ, ਖੇਤ ਨਾ ਉਹ ਤਾਇਆ ਜੀ ਨੇ ਚਾਹ ਮੰਗਾਈ ਆ, ਤੁਸੀਂ ਚਾਹ ਬਣਾਉਣ ਦੇ।
ਲੈ ਦੱਸ, ਤੂੰ ਤਾਂ 24 ਘੰਟੇ ਚਾਹ ਦੀਆਂ ਹੀ ਐ ਡਰਦਾ ਕਾ ਤੂੰ?
ਉਹ
ਨਾਲੇ ਮੇਰੀ ਗੱਲ ਸੁਣ, ਚਾਹ ਤਾਂ ਆਪੇ ਬਣਦੀ ਰਹੂਗੀ, ਤੂੰ ਮੇਰੇ ਲਵੇ 10 ਮਿੰਟ ਬਹਿ ਜਾਇਆ ਕਰ, ਮੇਰੇ ਨਾਲ ਗੱਲਾਂ ਬਾਤਾਂ ਕਰ ਲਿਆ ਕਰ ਕੋਈ।
ਨਹੀਂ ਨਹੀਂ ਸਰਦਾਰਨੀ ਜੀ, ਦੇਖੋ ਇਹ ਸਭ ਕੁਝ ਚੰਗਾ ਨਹੀਂ ਲੱਗਦਾ, ਮੈਂ ਜਾਣਾਗਾ।
ਚੰਗਾ ਲੱਗਣ ਨੂੰ ਕੀ ਦੱਸ, ਆਪਾਂ ਕੁਛ ਮਾੜਾ ਕਰਦੇ ਆ? ਚੱਲ ਆਪਾਂ ਗੱਲਾਂ ਕਰਦੇ ਆ।
ਨਹੀਂ ਚਲੋ ਮੈਂ ਆਪੀ ਚਾਹ ਬਣਾ ਲਊ, ਤੁਸੀਂ ਮੈਨੂੰ ਜਾਣ ਦਿਓ, ਦੇਖੋ ਐਂ ਨਾ ਕਰੋ।
ਕਮਲਿਆ, ਚਾਹ ਤਾਂ ਮੈਂ ਬਣਾ ਦੂੰਗੀ, ਮੈਂ ਨਾ ਤੇਰੇ ਨਾਲ ਬਹਿ ਕੇ ਗੱਲਾਂ ਕਰਨੀਆਂ ਨੇ। ਆ ਜਾ, ਤੂੰ ਗੱਲਾਂ ਕਰ ਮੇਰੇ ਨਾਲ।
ਪਰ
ਬਾਪੂ, ਤੂੰ ਕਿਉਂ ਗੋਹਾ ਹਟਾਈ ਜਾਂਦਾ ਗਾ?
ਹੋਰ ਫਿਰ ਕੌਣ ਹਟਾਵੇ ਭਾਈ ਗੋਹਾ?
ਤਾਇਆ ਕਿੱਥੇ ਆ?
ਉਹ ਤਾਂ ਬਿਮਾਰ ਆ ਹੁਣ ਰਾਜਾ ਤਾਂ।
ਆਇਆ ਨਹੀਂ ਅੱਜ? ਬਿਮਾਰ ਆ ਉਹ?
ਹੋਰ ਉਹ ਫਿਰ ਆਪ ਨੂੰ ਕਰਨਾ ਪਊ ਮੈਨੂੰ।
ਤੇ ਬਾਪੂ, ਓਹੋ ਬਾਪੂ, ਆਪ ਨੂੰ ਕਿਉਂ ਕਰਨਾ ਪਊ ਕੰਮ ਸਾਰਾ? ਉਹਨਾਂ ਦਾ ਮੁੰਡਾ ਹੈਗਾ ਤਾਂ ਹੈ, ਕੀ ਨਾਮ ਆ ਉਹਦਾ, ਉਹ ਕਾਲਾ।
ਕਾਲਾ, ਹਾਂ।
ਉਹ ਵੀ ਤਾਂ ਸੀਰੀ ਰਲਦਾ ਹੀ ਰਹਿੰਦਾ ਗਾ, ਕਦੇ ਕਿਸੇ ਨਾ ਕਦੇ ਕਿਸੇ ਨਾ ਕਦੇ ਦਿਹਾੜੀ ਤੇ ਵਗ ਜਾਂਦਾ ਗਾ ਹਨਾ। ਉਹਨੂੰ ਕਹਿ 4 ਦਿਨ ਭਾਈ ਤੂੰ ਆ ਜਾ ਜੇ ਤੇਰਾ ਪਿਓ ਬਿਮਾਰ ਆ।
ਉਹ ਮੈਂ ਤਾਂ ਤਾਂ ਨਹੀਂ ਕਹਿੰਦਾ ਵੀਰਪਾਲ, ਵੀ ਅਗਲਾ ਕਹੂਗਾ ਮੈਂ ਤਾਂ ਬਿਮਾਰ ਪਿਆ, ਇਹਨਾਂ ਨੂੰ ਕੰਮ ਦੀ ਹੈ। ਤੇਰਾ ਤਾਇਆ ਤਾਂ ਪੁੱਤ ਦਾਖਲ ਹੈ।
ਅੱਛਾ ਬਾਪੂ, ਫਿਰ ਤਾਂ ਉਹ ਬਾਲਾ ਹੀ ਬਿਮਾਰ ਆ।
ਹੋਰ।
ਨਾਲੇ ਕੰਮ ਦੀ ਪਈ ਵਾਲੀ ਕੀ ਗੱਲ ਆ ਇਹਦੇ ਚ? ਹੁਣ ਆਪਣਾ ਤਾਂ ਰੋਜ਼ ਦਾ ਕੰਮ ਆ, ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ। ਨਾਲੇ ਜੇ ਕਿਸੇ ਹੋਰ ਬੰਦੇ ਨੂੰ ਰੱਖਾਂਗੇ ਤੇ ਤਾਇਆ ਵੀ ਗੁੱਸਾ ਕਰੂਗਾ। ਉਹਦੇ ਮੁੰਡੇ ਨੂੰ ਰੱਖ ਲਓ, 4 ਦਿਨ ਕੰਮ ਕਾਰ ਕਰਾ ਦੂਗਾ, ਜਦੋਂ ਤਾਇਆ ਠੀਕ ਹੋ ਗਿਆ ਉਹ ਆ ਜਾਊਗਾ।
ਚੱਲ ਫਿਰ ਮੈਂ ਜਾ ਆਉਂਗਾ ਭਾਈ।
ਹੋਰ ਬਾਪੂ ਜਾਇਆ, ਨਾਲੇ ਤੂੰ ਨਾ ਸੋਹਣਾ ਲੱਗਦਾ ਐਵੇਂ ਤੂੰ ਤਾਂ ਗੋਹਾ ਗੋਹਾ ਹਟਾਈ ਜਾਂਦਾ।
ਹੋਰ ਨਾ ਨਾ, ਕੋਈ ਨਹੀਂ ਕੋਈ ਨਹੀਂ, ਫਿਰ ਮੈਂ ਜਾ ਆਉਂਗਾ। ਉਹ ਫਿਰ ਆਪ ਨੂੰ ਤਾਂ ਕਰਨਾ ਪਊਗਾ ਆਪਾਂ ਨੂੰ, ਜੇ ਹੁਣ ਬਿਮਾਰ ਆ ਵਿਚਾਰੇ ਨੂੰ, ਬਿਮਾਰ ਨੂੰ ਕੀ ਕਹੀਏ ਆਪਾਂ।
ਉਹ ਤਾਂ ਗੱਲ ਬਾਪੂ ਮੈਂ ਸਮਝਦੀ ਆ, ਮੈਂ ਤਾਂ ਐ ਕਹਿੰਦੀ ਆ ਵੀ ਉਹਦਾ ਮੁੰਡਾ ਹੈਗਾ ਗਾ, ਉਹ ਵੀ ਵਿਹਲਾ ਹੀ ਹੋਊਗਾ ਉਹ। ਨਾਲੇ ਤਾਇਆ ਕੱਲ ਗੱਲ ਜੀ ਕਰਦਾ ਤਾਂ ਸੀਗਾ ਤੇਰੇ ਕੋਲੇ ਬਾਪੂ, ਤੂੰ ਸ਼ਾਇਦ ਭੁੱਲ ਗਿਆ ਹੋਵੇਗਾ, ਕਹਿੰਦਾ ਸੀ ਵੀ ਮੁੰਡੇ ਨੂੰ ਕਿਸੇ ਨਾਲ ਸਰੀਰ ਲਾਉਣਾਗਾ, ਕੀ ਪਤਾ ਉਹ ਵਿਹਲਾ ਹੀ ਹੋਵੇ ਹਜੇ, ਨਾ ਹੀ ਰਲਿਆ ਹੋਵੇ ਕਿਸੇ ਨਾਲ।
ਚੱਲ ਮੈਂ ਜਾ ਆਉਂਗਾ ਭਾਈ, ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਾ ਆਉਂਗਾ।
ਹਾਂ ਬਾਪੂ ਜਾਇਆ ਜਾ ਹੁਣ ਜਾਇਆ।
ਚੱਲ ਠੀਕ ਹੈ ਜੀ।
ਚੰਗਾ ਬਾਪੂ।
ਹੋਰ।
ਚਾਹ ਤਾਂ ਧਰਤੇ।
ਭਾਬੀ, ਚਾਹ ਨਾ ਥੋੜੀ ਜਿਹੀ ਵੱਧ ਬਣਾ ਲਈ ਚੰਗਾ।
ਹਾਂ, ਕਿਉਂ, ਆਉਣਾ ਕਿਸੇ ਨੇ?
ਆਉਣਾ ਤਾਂ ਕਿਹਨੇ ਆ, ਉਹ ਨਹੀਂ ਹੈਗਾ ਤਾਇਆ, ਉਹਦਾ ਮੁੰਡਾ ਗਾ ਜਿਹੜਾ ਕਾਲਾ, ਉਹਨੂੰ ਬੁਲਾਉਣ ਗਿਆ ਬਾਪੂ।
ਹਾਂ,
ਤਾਇਆ ਤਾਂ ਨਾ ਵਿਚਾਰਾ ਬਿਮਾਰ ਬਾਲਾ ਹੋਇਆ ਪਿਆ ਗਾ।
ਅੱਛਾ ਕਾਲਾ। ਕੋਈ ਨਾ, ਚਾਹ ਤਾਂ ਤੈਨੂੰ ਪਤਾ ਮੈਂ ਵੱਧ ਹੀ ਬਣਾਉਣੀ ਆ, ਆ ਜਾਣ ਦੇ, ਕੋਈ ਨਾ ਪੀ ਲੂਗਾ ਉਹ ਵੀ।
ਹਾਂ, ਨਾਲੇ ਭਾਬੀ ਤੇਰਾ ਮੂੰਹ ਵੀ ਕਿੰਨਾ ਬਦਲਿਆ ਪਿਆ, ਮੈਨੂੰ ਲੱਗਦਾ ਬਿਮਾਰ ਹੋ ਰਹੀ ਆ ਤੂੰ, ਰੈਸਟ ਕਰ ਲੈ ਨਾ, ਚਾਹ ਪਾਣੀ ਤਾਂ ਮੈਂ ਵੀ ਬਣਾ ਲੈਂਦੀ।
ਹੋਰ ਮੈਨੂੰ ਬੁਖਾਰ, ਕੋਈ ਨਾ, ਕੰਮ ਤਾਂ ਮੈਂ ਹੀ ਕਰਨੇ ਨੇ ਤੈਨੂੰ ਪਤਾ, ਬਸ ਬੁਖਾਰ ਜਾ ਹੋ ਗਿਆ, ਹਵਾ ਲੱਗ ਗਈ ਨਾ ਮੌਸਮ ਦਾ ਤੈਨੂੰ ਪਤਾ ਗਾ।
ਫਿਰ ਮੈਂ ਤੈਨੂੰ ਤਾਂ ਹੀ ਤਾਂ ਕਹਿੰਦੀ ਆ ਵੱਧ ਬਿਮਾਰ ਹੋ ਜਾਏਂਗੀ, ਬਹਿ ਜਾ, ਜਾ ਕੇ ਰੈਸਟ ਕਰ ਲੈ। ਕੋਈ ਨੀ, ਚਾਹ ਚ ਦੁੱਧ ਮੈਂ ਪਾ ਲੂੰਗੀ, ਨਾਲੇ ਜਿਹੜੇ ਕੋਈ ਕੰਮ ਰਹਿ ਗਏ ਨਾ ਮੈਂ ਕਰ ਲੂੰਗੀ।
ਕੋਈ ਨਾ, ਕੰਮਾਂ ਦਾ ਕੀ ਆ, ਜੇ ਪਾਉਂਗੀ ਨਾ ਵੱਧ ਬਿਮਾਰ ਹੋ ਜਾਊਂਗੀ, ਮੈਂ ਤਾਂ ਤੁਰੀ ਫਿਰੀ ਓ ਚੰਗੀ ਆ।
ਭਾਬੀ ਚਲੋ ਤਾਂ ਠੀਕ ਆ, ਤੂੰ ਮੈਨੂੰ ਇਹ ਦੱਸ ਵੀਰੇ ਦਾ ਫੋਨ ਨਹੀਂ ਆਇਆ ਅੱਜ?
ਆਇਆ ਸੀ ਰਾਤ, ਅੱਜ ਤਾਂ ਨਹੀਂ ਆਇਆ।
ਕਿਵੇਂ ਆ ਵੀਰਾ, ਠੀਕ ਆ?
ਬਸ। ਹਾਂ ਠੀਕ ਆ, ਕੰਮ 'ਚ ਹੀ ਬੜਾ ਬਿਜ਼ੀ ਰਹਿੰਦਾ ਉਹ, ਤੈਨੂੰ ਪਤਾ ਤਾਂ ਹੈਗਾ। ਆਥਣ ਜਿਹੀ ਫੋਨ ਕਰਦਾ ਜਦੋਂ ਟਾਈਮ ਲੱਗਦਾ, ਉਹ ਵੀ 5-7 ਮਿੰਟ ਕਰਕੇ ਗੱਲ ਉਹਦੀ ਕੱਟ ਦਿੰਦਾ ਫੋਨ।
ਚੱਲ ਭਾਬੀ ਜੇ ਹੁਣ ਫੋਨ ਆਇਆ ਨਾ ਵੀਰੇ ਦਾ, ਮੇਰੀ ਗੱਲ ਕਰਵਾ ਦੀ।
ਕੋਈ ਨਾ। ਹਾਂ ਮੈਨੂੰ ਪਤਾ, ਤੂੰ ਆਈ ਕਹਿਣਾ ਸੀ। ਕੋਈ ਨਾ, ਜੇ ਆਥਣੇ ਆਏ ਨਾ ਤੂੰ ਹੀ ਗੱਲ ਕਰ ਲਈ, ਮੇਰੀ ਤਾਂ ਰੋਜ਼ ਹੋ ਜਾਂਦੀ ਹੈ ਗੱਲ ਉਹਦੇ ਨਾਲ।
ਚੰਗਾ ਭਾਬੀ, ਕੋਈ ਨਹੀਂ, ਤੂੰ ਵੀ ਗੱਲ ਕਰ ਲਿਆ ਕਰ।
ਜਾ ਤੂੰ ਬੈਠ, ਮੈਂ ਚਾਹ ਪਾ।
ਮੇਰੇ ਨਾਲ ਵੱਧ ਜ਼ਰੂਰੀ ਤਾਂ ਤੇਰੀ ਆ ਗੱਲ ਕਰਨੀ ਵੀਰੇ ਨਾਲ।
ਕਿਉਂ, ਤੇਰੀ ਨਹੀਂ ਜ਼ਰੂਰੀ? ਤੂੰ ਵੀ ਭੈਣ ਆ ਉਹਦੀ।
ਓਹੋ, ਮੈਂ ਤਾਂ ਭੈਣਾ, ਮੈਂ ਕਹਿੰਦੀ ਵੀ ਤੇਰਾ ਜੀ ਲੱਗਿਆ ਰਹੂਗਾ। ਨਹੀਂ ਕੀ ਪਤਾ ਕਹਿ ਦੇ ਵੀ ਭਾਈ ਮੇਰਾ ਤਾਂ ਜੀ ਨਹੀਂ ਲੱਗਦਾ, ਮੈਂ ਤਾਂ ਆਪਦੇ ਪੇਕੀ ਜਾਂਦੀ ਆ, ਮੈਂ ਤਾਂ ਤਾਂ ਕਹਿਣੀ ਆ।
ਲੈ ਕਮਲੀ, ਮੈਂ ਆਪਦਾ ਘਰ ਛੱਡ ਕੇ ਪੇਕੇ ਕਾਹਤੋਂ ਜਾਊਂਗੀ? ਮੇਰਾ ਤਾਂ ਉਰੀ ਜੀ ਲੱਗਦਾ, ਨਾਲੇ ਪੇਕੇ ਪੂਕੇ ਨਹੀਂ ਮੇਰਾ ਜੀ ਲੱਗਦਾ।
ਉਹ ਚੰਗਾ, ਮਜ਼ਾਕ ਕਰਨੀ ਆ ਮੈਂ। ਚੱਲ ਠੀਕ ਆ, ਮੈਂ ਮਾੜਾ ਜਿਹਾ ਕੰਮ ਕਰ ਲਾਂ, ਆਉਣੀ ਆ ਮੈਂ।
ਜਾ ਵਗ ਜਾ, ਮੈਂ ਚਾਹ ਪਾ ਕੇ ਲਿਆਉਣੀ ਆ। ਬੌਲੀ ਨਿਆਣੀ ਐ ਵੀ।
ਅੱਛਾ ਫਿਰ ਐਂ ਕਰੀ ਕਲਿਆ ਹੁਣ ਤੂੰ।
ਹਾਂ ਬਾਬਾ।
ਤੇਰਾ ਪਿਓ ਹਜੇ ਕਿੰਨੇ ਕੁ ਦਿਨ ਨੂੰ ਹੋਊਗਾ ਦਾਖਲ ਉੱਥੇ ਹਜੇ ਰਹੂਗਾ?
ਦੱਸਿਆ ਤਾਂ ਹੈਗਾ ਬਾਬਾ ਮੇਰੀ ਬੀਬੀ ਨੇ, ਉਹ ਤਾਂ ਕਹਿੰਦੀ ਹਜੇ 15 ਦਿਨ ਲੱਗਣਗੇ, ਬਾਕੀ ਹਸਪਤਾਲ 'ਚ ਮੇਰਾ ਮਾਮਾ ਹੈਗਾ ਗਾ।
ਹੂੰ। ਉਹ ਤੇਰਾ ਮਾਮਾ ਤਾਂ ਹੈਗਾ, ਉਹ ਤਾਂ ਠੀਕ ਹੈ ਕਰ ਤੇਰੀ।
ਹੂੰ।
ਤੇ ਤੂੰ ਐਂ ਕਰੀ ਫਿਰ, ਤੂੰ ਨਾਲ ਤਾਂ ਚਾਹ ਪਾਣੀ ਪੀ ਲੈ, ਅੱਛਾ ਪਸ਼ੂਆਂ ਨੂੰ ਪਾ ਕੇ ਨਾ ਨੀਰਾ ਚਾਰਾ ਤੇ ਆਪਾਂ ਕੱਢਣੇ ਨਾ ਲਸਣ ਚੋਂ ਕੱਖ ਜਾ।
ਠੀਕ ਆ ਬਾਬਾ। ਠੀਕ ਹੈ, ਕੋਈ ਗੱਲ ਨਹੀਂ, ਰੋਟੀ ਤਾਂ ਮੈਂ ਲੈ ਆਉਂਗਾ।
ਤੇ ਤੂੰ ਮੇਰੀ ਰੋਟੀ ਲੈ ਕੇ ਆ ਜੀ। ਹੈਂ?
ਮੈਂ ਮਾੜਾ ਮੋਟਾ ਨਾਲ ਤਾਂ ਪਸ਼ੂ ਪਸਾਰੇ ਦਾ ਕਰ ਲੈਣਾ, ਸੰਨੀ ਸੁੰਨੀ ਲਾ ਦੇਣਾ ਸਵੇਰ।
ਸੰਨੀ ਸੁੰਨੀ ਰਲਾਇਆ, ਨਾਲੇ ਚਾਹ ਪਾਣੀ ਪੀ ਲੈ।
ਬਸ ਠੀਕ ਹੈ, ਹੋਣਗੀਆਂ ਘਰੇ ਬੁੜੀਆਂ ਤਾਂ।
ਹਾਂ, ਹੋਰ ਹੁਣ ਬੁੜੀਆਂ ਕਿੱਧਰ ਗਈਆਂ ਘਰੀ ਨਾ?
ਬਸ ਠੀਕ ਹੈ, ਚਲੋ ਠੀਕ ਆ।
ਹੋਰ ਚੰਗਾ ਤੇ ਕਰ ਮੇਰਾ ਸ਼ੇਰ 4 ਦਿਨ ਕੰਮ, ਤੈਨੂੰ ਤੇਰਾ ਪਿਓ ਠੀਕ ਹੋ ਜਾਊਗਾ।
ਕੋਈ ਨਾ ਬਾਬਾ, ਦੇਖਦਾ ਬਾਕੀ ਮੈਂ ਕਿੰਨੇ ਕੁ ਦਿਨ ਦਾ ਮੇਰਾ ਟਾਈਮ ਆ। ਠੀਕ ਹੈ।
ਲੈ ਕੇ ਟਾਈਮ ਹੁਣ ਤੈਨੂੰ ਜਦੋਂ ਹੁਣ ਵੇਖ ਸੀਰੀ ਹੈ ਤੇਰਾ ਪਿਓ, ਉਹਦਾ ਵੀ ਫਾਇਦਾ ਠਾ ਤੂੰ ਵਿਚਾਰੇ ਦਾ, ਉਹ ਬੁੜਾ ਬੰਦਾ ਉਹ।
ਉਹ ਬਾਬਾ ਤੁਹਾਡੀ ਤਾਂ ਇੰਨੀ ਬਣੀ ਹੋਈ ਆ, ਤੁਸੀਂ ਤਾਂ ਕਦੇ ਮੇਰੇ ਪਿਓ ਨੂੰ ਸਿਰੀ ਕਹੀ ਨਹੀਂ, ਤੁਸੀਂ ਤਾਂ ਭਰਾਵਾਂ ਵਾਂਗੂ ਤਾਂ ਰਹਿੰਦੇ ਹੋ।
ਉਹ ਜਦ ਕਹੇ ਕਿ ਇੱਕ ਵਾਰ ਕਦੇ ਇਹਦਾ ਮੂੰਹ ਚੋਂ ਨਿਕਲ ਜਾਂਦੇ ਸੀਰੀ ਤਾਂ, ਆਦਾ ਸੀਰੀ ਤਾਂ ਸੀਰ ਕੀ ਹੁੰਦਾ ਨਾ, ਉਹ ਭਰਾਵਾਂ ਵਰਗਾ ਹੀ ਹੈ।
ਮੇਰਾ ਪਿਓ ਤੁਹਾਡੇ ਇੱਥੇ ਸੀਰੀ ਘੱਟ ਭਰਾ ਬਣ ਕੇ ਤਾਂ ਰਹਿੰਦਾ ਇੱਥੇ, 10 ਸਾਲ ਹੋ ਗਏ ਰਲੇ ਹੋਏ ਨੂੰ।
ਭਰਾ ਬਣ ਕੇ ਰਹੇਗਾ, ਸਾਰੇ ਬਣਜ ਕਾਰਜ ਉਸੇ ਨਹੀਂ ਕਰਵਾਏ ਨਾ।
ਹਾਂ ਹਾਂ,
ਹੈਂ, ਤੇ ਆਹ ਨਾਲ ਤੇ ਇਹਦੇ ਚੋਂ ਸੰਗਲ ਜਾ ਕੱਢਦਾ ਵੈਸੇ ਤਾਂ ਉਹ ਘਿਓ ਚ ਪਾਇਆ ਪਿਆ ਉਹ।
ਕੋਈ ਨਾ ਬਾਬਾ, ਉਹ ਤਾਂ ਮੈਂ ਕਰਦਾ, ਤੁਸੀਂ ਚਲੋ ਕੋਈ ਨਾ, ਮੈਂ ਤੁਹਾਡੇ ਨਾਲੇ ਚਾਹ ਲਿਆਉਣਾ।
ਹਾਂ ਹਾਂ, ਚੰਗਾ।
ਕੋਈ ਨਾ ਬਾਬਾ, ਖੇਤ ਤਾਂ ਮੈਂ ਆ ਹੀ ਜਾਊਂਗਾ, ਗੱਲ ਤਾਂ ਮੈਂ ਇੱਥੋਂ ਦੀ ਕਰਦਾ। ਮੈਂ ਸੁਣਿਆ ਤੁਹਾਡੀ ਨੂੰਹ ਬਹੁਤ ਸੋਹਣੀ ਹੈ, ਨਾਲੇ ਰਹਿੰਦੀ ਵੀ ਇੱਥੇ ਇਕੱਲੀ ਹੈ। ਚੱਲੀਏ ਅੰਦਰ, ਦੇਖੀਏ ਕੀ ਮਾਹੌਲ ਚਾਲ ਅੰਦਰ। ਆਹ ਕੱਪੜੇ ਜੇ ਕੌਣ ਧੋ ਰਹੀ ਹੈ, ਦੇਖਾਂ ਜਾ ਕੇ ਕੌਣ ਹੈ। ਕੀ ਪਤਾ ਦਰਸ਼ਨ ਹੋ ਜਾਣ ਤੜਕੇ ਤੜਕੇ ਹੀਰ ਦੇ।
ਮਸ਼ੀਨ ਤਾਂ ਲਾ।
ਬਾਬੇ ਕੀ ਨੂੰਹ ਇੰਨੀ ਸੋਹਣੀ ਹੈਗੀ, ਮੈਂ ਤਾਂ ਦੇਖੀ ਨਹੀਂ, ਮੈਂ ਤਾਂ ਦੇਖੀ ਪਹਿਲੀ ਵਾਰ ਅੱਜ। ਨਾਲੇ ਮੈਂ ਕਿਹੜਾ ਇਹਨਾਂ ਦੇ ਘਰੇ ਆਇਆ ਪਹਿਲਾਂ ਹਨਾ।
ਤੁਸੀਂ
ਸਤਿ ਸ੍ਰੀ ਅਕਾਲ ਜੀ।
ਤੁਸੀਂ ਤੁਸੀਂ ਅੰਕਲ ਦੇ ਮੁੰਡੇ ਹੋ?
ਹਾਂਜੀ ਹਾਂਜੀ, ਮੈਂ ਉਹਨਾਂ ਦੀ ਮੁੰਡਾ ਗਾ। ਤੇ ਜੇ ਕੋਈ ਕੰਮ ਧੰਦਾ ਹੈਗਾ ਤਾਂ ਮੈਨੂੰ ਦੱਸ ਦਿਓ, ਮੈਂ ਕਰਵਾ ਦਿੰਦਾ।
ਅੱਛਾ। ਨਹੀਂ ਨਹੀਂ, ਠੀਕ ਹੈ ਠੀਕ ਹੈ, ਤੁਸੀਂ ਬੈਠੋ, ਚਾਹ ਪਾਣੀ ਪੀ ਲਓ, ਮੈਂ ਬਣਾਉਣੀ ਆ।
ਅੱਛਾ, ਚਾਹ ਬੁਰਜਾ ਤਾਂ ਬੜਾ ਘੈਂਟ ਹੈ। ਹੁਣ ਲੱਗਦਾ ਇੱਥੇ ਪੱਕਾ ਹੀ ਨਾ ਰਹਿਣਾ ਪੈ ਜੇ। ਹੋਰ ਬਾਪੂ ਨੇ ਇੱਕ ਕੰਮ ਤਾਂ ਵਧੀਆ ਕੀਤਾ ਬਿਮਾਰ ਹੋ ਕੇ, ਜਿਹੜਾ ਮੈਨੂੰ ਇੱਥੇ ਭੇਜਤਾ। ਹੁਣ ਇੱਥੇ ਪੱਕੇ ਝੰਡੇ ਕੱਢਣੇ ਪੈਣਗੇ। ਨਾਲੇ ਮੈਂ ਸੁਣਿਆ ਇਹਨਾਂ ਦਾ ਤਾਂ ਮੁੰਡਾ ਵੀ ਬਾਹਰ ਹੈ। ਸਹੀ ਗੱਲ ਹੈ, ਵਗਦੀ ਅੱਗ ਦੇ ਵਿੱਚ ਹੁਣ ਤਾਂ ਤੇਲ ਪਾਉਣ ਦਾ ਯਾਰੀ ਵੱਖਰਾ ਹੋਊਗਾ। ਚੱਲ ਜਾ ਕੇ ਅੰਦਰ ਮਿਲਣਾ, ਫਿਰ ਕਹਿਣਗੇ ਸਾਰਿਆਂ ਨੂੰ ਨਹੀਂ ਮਿਲਿਆ, ਖਰੇ ਕਿਹੋ ਜਿਹਾ ਬੰਦਾ ਗਾ। ਪੂਰੀ ਇੱਜ਼ਤ ਬਣਾ ਕੇ ਰੱਖਣੀ ਇਹਨਾਂ ਦੇ ਦਿਲ 'ਚ ਆਪਾਂ। ਹੋਰ ਤਾਂ ਸਾਰੇ ਹੁਣ ਕੰਮ ਨਿਬੜ ਗਏ, ਹੁਣ ਚੱਲੀਏ ਚਾਹ ਪਾਣੀ ਪੀਏ, ਮਾੜਾ ਜਿਹਾ ਹੁਣ ਚੁੱਲ੍ਹੇ ਵੱਲ ਵੀ ਵਧੀਏ, ਕਿਉਂਕਿ ਕੰਮ ਧੰਦੇ ਤਾਂ ਸਾਰੇ ਨਿਬੇੜਤੇ। ਨਾਲੇ ਹੁਣ ਬਾਬੇ ਕੋਲ ਵੀ ਜਾਣਾ ਖੇਤ, ਉਹਦੇ ਨਾਲ ਵੀ ਕੰਮ ਧੰਦਾ ਕਰਾਉਣਾ। ਇੱਥੇ ਤਾਂ ਇਸ਼ਕ ਮੁਸ਼ਕ ਫੇਰ ਦੇਖਾਂਗੇ, ਕਿਉਂਕਿ ਪਹਿਲੀ ਵਾਰ ਜੇ ਤੱਤਾ ਖਾਊਂਗਾ ਤਾਂ ਮੂੰਹ ਮਚਾ ਕੇ ਬਹਿ ਜਾਊਂਗਾ। ਚੱਲ ਚਾਹ ਪਾਣੀ ਪੀਨੇ ਆ ਜਾ ਕੇ। ਲੱਗਦਾ ਇਹਨਾਂ ਦੀ ਨੂੰਹ ਜੀ ਤਾਂ ਅੰਦਰ ਪੈ ਗਈ ਜਾ ਕੇ। ਹੋਰ ਉਹਨੇ ਕੀ ਕਰਨਾ, ਘਰ ਵਾਲਾ ਬਾਹਰ ਹੈ ਤੇ ਕੰਮ ਕਰਨ ਨੂੰ ਇਹਨਾਂ ਦੀ ਕੁੜੀ ਜੀ ਹੈਗੀ ਹੈ, ਇਹਨਾਂ ਨੂੰ ਕੀ ਲੋੜ ਹੈ ਭਾਈ, ਤਾਂ ਹੀ ਤਾਂ ਨਿਖਰੀ ਹੈ, ਸਾਰਾ ਦਿਨ ਅੰਦਰ ਰਹਿੰਦੀ ਹੈ। ਚਲੋ ਲੱਗਦਾ ਇਹਨਾਂ ਨੇ ਤਾਂ ਚਾਹ ਚੂਹ ਪੀ ਲਈ, ਆਪਾਂ ਪੀ ਲਈਏ। ਆ ਬਾਈ ਚਾਹ ਲੈ ਕੇ ਆਏ ਹੋ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਅੱਲੇ ਬਈ ਚਾਹ। ਹਾਂ, ਨਾਲੇ ਬਾਈ ਤੂੰ ਇੱਥੇ ਥੱਲੇ ਕਾਹਤੋਂ ਬੈਠਾਂਗਾ, ਮੰਜੇ ਤੇ ਬਹਿ ਜਾਣਾ ਸੀ।
ਓਏ ਨਾ ਨਾ ਭੈਣੇ, ਤੈਨੂੰ ਪਤਾ ਅਸੀਂ ਤਾਂ ਥੱਲੇ ਹੀ ਬਹਿੰਦੇ ਹੁੰਦੇ ਹੈਗੇ, ਅਸੀਂ ਮੰਜੇ ਤੇ ਬਹਿ ਕੇ ਕੀ ਕਰਨਾ।
ਲੈ ਬਾਈ, ਥੱਲੇ ਬਹਿਣ ਵਾਲੀ ਇਹ ਚ ਕੀ ਗੱਲ ਆ? ਨਾਲੇ ਤੂੰ ਕਿਹੜਾ ਕੋਈ ਬਗਾਨਾ, ਤੂੰ ਤਾਂ ਸਾਡਾ ਆਪਦਾ ਹੀ ਆ। ਨਾਲੇ ਬਾਪੂ ਨੇ ਤਾਂ ਕਦੇ ਤੇਰੇ ਡੈਡੀ ਨੂੰ ਬਗਾਨਾ ਸਮਝਿਆ ਹੀ ਨਹੀਂ, ਭਰਾਵਾਂ ਵਾਂਗੂ ਰਹਿੰਦੇ ਆ ਉਹ।
ਇਹ ਤਾਂ ਗੱਲ ਹੈਗੀ ਆ ਬਈ, ਰਹਿੰਦੇ ਤਾਂ ਭਰਾਵਾਂ ਵਾਂਗੂ ਨੇ। ਬਾਕੀ ਐ ਬਸ ਹਨਾ, ਮੇਰਾ ਆਪਦਾ ਘਰ ਹੈ, ਬਸ ਤਾਂ ਕਰਕੇ ਮੈਂ ਥੋੜਾ ਜਿਹਾ ਮੈਨੂੰ ਐ ਵੀ ਚੱਲ ਪਹਿਲੇ ਪਹਿਲੇ ਦਿਨ ਆਇਆ ਹਨਾ। ਉਹ ਤਾਂ ਚਲੋ ਆਪਾਂ ਆਉਂਦੇ ਜਾਂਦੇ ਰਹਿੰਦੇ ਆ, ਪਰ ਫੇਰ ਵੀ ਹੁਣ ਦੇਖੋ ਕਰਨਾ ਤਾਂ ਮੈਂ ਇੱਥੇ ਕੰਮ ਆਣਾ। ਜਿਵੇਂ ਮੇਰਾ ਬਾਪੂ ਰਹਿੰਦਾ ਗਾ, ਉਹ ਵੀ ਮੈਨੂੰ ਰਹਿਣਾ ਪਊ ਇੱਥੇ।
ਲੈ ਨਾ ਨਾ, ਮੈਨੂੰ ਲੱਗਦਾ ਨਾ ਬਾਈ ਤੂੰ ਮਗਰ ਆ ਕੇ ਕਦੇ ਦੇਖਿਆ ਨਹੀਂ। ਨਾਲੇ ਮੇਰਾ ਬਾਪੂ ਤਾਂ ਤੇਰੇ ਬਾਪੂ ਨੂੰ ਸੀਰੀ ਕਦੇ ਸਮਝਦਾ ਹੀ ਨਹੀਂ, ਉਹਨੂੰ ਥੱਲੇ ਨਹੀਂ ਬੈਠਣ ਦਿੰਦਾ, ਉਹ ਮੰਜੇ ਤੇ ਬਿਠਾਉਂਦਾਗਾ।
ਉਹ ਤਾਂ ਗੱਲ ਠੀਕ ਹੈ ਬਾਈ, ਦੱਸਦਾ ਹੁੰਦਾ ਬਾਪੂ ਮੈਨੂੰ, ਕਹਿੰਦਾ ਉਹਨਾਂ ਦਾ ਸਾਰਾ ਪਰਿਵਾਰ ਬਹੁਤ ਚੰਗਾ ਗਾ, ਖਾਸ ਕਰ ਉਹਨਾਂ ਦੀ ਨੂੰਹ।
ਨੂੰਹ ਤਾਂ ਕਹਿੰਦਾ ਬਹੁਤ ਜ਼ਿਆਦਾ ਚੰਗੀ ਹੈ।
ਹਾਂ ਬਾਈ, ਮੇਰੀ ਭਾਬੀ ਦਾ ਸੁਭਾਅ ਕੀ ਦੇਖਦਾ ਬਾਈ, ਮੇਰੀ ਭਾਬੀ ਦਾ ਸੁਭਾਅ ਤਾਂ ਨਾ ਬਹੁਤ ਵਧੀਆ ਹੈਗਾ।
ਹਾਂ ਨਾ ਨਾ ਬਈ, ਮੈਂ ਤਾਂ ਐਂ ਦੇਖਦਾ ਸੀ, ਮੈਂ ਕਿਹਾ ਦੇਖ ਜਿਸਦਾ ਬਾਈ ਬਾਹਰ ਗਿਆ ਹਨਾ, ਗੱਡੀ ਗੁੱਡੀ ਲੈ ਲਈ, ਘਰ ਬਾਰ ਵਧੀਆ ਕਰ ਲਿਆ ਤੁਸੀਂ ਹਨਾ।
ਹਾਂ ਬਾਈ, ਤੂੰ ਤਾਂ ਕਦੇ ਗੇੜਾ ਹੀ ਨਹੀਂ ਮਾਰਿਆ ਆ। ਹੁਣ ਵੀ ਤਾਏ ਨੇ ਬਿਮਾਰ ਹੋਣਾ ਸੀ ਤਾਂ ਤੂੰ ਆਉਣਾ ਸੀ ਇੱਥੇ, ਨਹੀਂ ਤਾਂ ਜਮਾ ਹੀ ਨਹੀਂ ਆਉਂਦਾ ਬਾਈ ਤੂੰ ਤਾਂ।
ਉਹ ਬਸ ਬਾਈ, ਮੈਂ ਵੀ ਹੁਣ ਤੈਨੂੰ ਪਤਾ ਦਿਹਾੜੀ ਦੂੜੀ ਤੇ ਜਾਨਾ ਗਾ ਹਨਾ, ਫਿਰ ਮੈਨੂੰ ਐ ਹੁੰਦਾ ਚੱਲ ਜਦੋਂ ਬਾਪੂ ਹੈਗਾ ਉੱਥੇ ਤਾਂ ਕੰਮ ਧੰਦਾ ਕਰੀ ਜਾਂਦਾ ਗਾ। ਹੁਣ ਦੇਖੋ ਬਾਪੂ ਬਿਮਾਰ ਹੈ, ਉਹਨੇ ਦਿਨ ਇੱਥੇ ਮੈਂ ਹੈਗਾ ਗਾ, ਮੈਂ ਕੰਮ ਕਰਾ ਦੂੰ ਤੁਹਾਡੇ ਨਾਲ ਹਨਾ।
ਸਹੀ ਗੱਲ ਆ, ਮੈਂ ਵੀ ਬਾਪੂ ਨੂੰ ਇਹੀ ਰਾਏ ਦਿੱਤੀ ਸੀਗੀ। ਮੇਰੀ ਇਹ ਗੱਲ ਧਿਆਨ ਚ ਆਈ ਸੀ, ਮੈਂ ਕਿਹਾ ਚੱਲ ਕਾਲੇ ਵੀਰੇ ਨੂੰ ਬੁਲਾ ਲੈਨੇ ਆਪਾਂ।
ਹੂੰ,
ਹੁਣ ਜੇ ਕੋਈ ਹੋਰ ਬੰਦਾ ਬੁਲਾਵਾਂਗੇ ਬਗਾਨਾ, ਕੀ ਪਤਾ ਕਿਹੋ ਜਿਹਾ ਹੋਊਗਾ ਹਨਾ।
ਸਹੀ ਗੱਲ ਆ, ਸੌ ਭੰਤੇ ਬੰਦੇ ਨੇ, ਕੀ ਪਤਾ ਕਿਸੇ ਦੇ ਮਨ ਦੇ ਵਿੱਚ ਕੀ ਬਣੀ ਜਾਂਦਾ।
ਸਹੀ ਗੱਲ ਆ ਬਾਈ, ਨਾਲੇ ਤੁਹਾਡੇ ਨਾਲ ਤਾਂ ਨਾ ਕਿੰਨੇ ਸਾਲਾਂ ਤੋਂ ਵਾਹ ਆ ਸਾਡਾ, ਤਾਂ ਕਰਕੇ ਅਸੀਂ ਚਾਹੁੰਦੇ ਆ ਵੀ ਚੱਲ ਤੁਸੀਂ ਪਿਓ ਪੁੱਤ ਹਨਾ ਆ ਜਾਇਆ ਕਰੋ ਸਾਡੇ ਵਧੀਆ ਕੰਮ ਤੇ।
ਹੂੰ, ਕੋਈ ਨਹੀਂ, ਮੇਰੇ ਹੁੰਦੇ ਹੁਣ ਟੈਨਸ਼ਨ ਨਾ ਲਓ, ਸਮਝੋ ਮੈਂ ਤੁਹਾਡਾ ਆਪਣਾ ਹੀ ਆ।
ਠੀਕ ਆ ਬਾਈ।
ਠੀਕ ਹੈ ਭੈਣੇ?
ਵੀਰੇ ਮੰਜੇ ਤੇ ਬਹਿ ਕੇ ਚਾਹ ਪੀ ਲਾ।
ਨਹੀਂ ਨਹੀਂ ਨਹੀਂ, ਬਸ ਚਾਹ ਤਾਂ ਮੈਂ ਹੀ ਪੀ ਲੈਣੀ ਆ, ਤੁਸੀਂ ਖੇਤ ਚਾਹ ਪਾਓ, ਬਾਬਾ ਸੱਦੀ ਬੁਲਾਈ ਜਾਂਦਾ ਉਹ ਮੈਨੂੰ ਲੱਗਦਾ।
ਹਾਂ, ਡੋਲੂ ਚ ਚਾਹ ਨਾ ਪਾਈ ਪਈ ਆ ਬਾਪੂ ਦੀ, ਲੈ ਜੀ ਚੰਗਾ ਚਾਹ ਪੀ ਲਾ ਤੂੰ।
ਠੀਕ ਠੀਕ ਆ ਬਾਈ। ਜੇ ਇਹਦੀ ਥਾਂ ਤੇ ਇਹਨਾਂ ਦੀ ਨੂੰਹ ਜੀ ਚਾਹ ਫੜਾਉਣ ਦੀ ਨਾ, ਤਾਂ ਸੌਂ ਲੱਗੇ ਧਰਮ ਨਾਲ ਨਜ਼ਾਰਾ ਹੀ ਆ ਜਾਣਾ ਸੀ, ਪਰ ਲੱਗਦਾ ਉਹ ਬਾਹਰ ਕਿੱਥੇ ਨਿਕਲਦੀ ਹੈ। ਕੋਈ ਨਾ, ਹੁਣ ਤਾਂ ਬਾਪੂ ਨੂੰ ਮੈਂ ਸਿੱਧੀ ਕਹਿ ਦੂੰਗਾ ਵੀ ਬਾਪੂ ਤੂੰ ਦਿਹਾੜੀ ਤੇ ਵਗ ਜਾ ਕਰ, ਮੈਂ ਤਾਂ ਇੱਥੇ ਹੀ ਰਹੂੰਗਾ, ਕੀ ਲੋੜ ਹੈ ਇੱਥੋਂ ਹਟਣ ਦੀ, ਇੱਥੇ ਤਾਂ ਪੰਜੇ ਉਂਗਲਾਂ ਘਿਓ 'ਚ ਨੇ। ਚੱਲ।
ਲੈ ਆ ਪਈ ਆ ਭਾਬੀ, ਮੈਂ ਉੱਥੇ ਦੇਖੀ ਹੁੰਨੀ ਆ। ਭਾਬੀ ਕਿਵੇਂ ਆ ਹੁਣ, ਠੀਕ ਆ ਤੂੰ? ਦਵਾਈ ਦੂਈ ਲਈ ਆ?
ਠੀਕ ਆ, ਗੋਲੀ ਲੈਤੀ ਆ ਵੀਰਪਾਲ, ਪਤਾ ਨਹੀਂ ਬੁਖਾਰ ਜਿਹਾ ਹੀ ਬਾਹਲਾ ਹੋ ਰਿਹਾ।
ਭਾਬੀ ਮੈਂ ਤਾਂ ਕਹਿਣੀ ਆ ਨਾ, ਤੂੰ ਐਂ ਕਰ, ਸ਼ਹਿਰ ਜਾ ਕੇ ਨਾ ਟੀਕਾ ਲਵਾ ਲਿਆ।
ਨਹੀਂ ਵੀਰਪਾਲ, ਗੋਲੀ ਲਈ ਆ, ਕੋਈ ਨਾ ਥੋੜੀ ਰੈਸਟ ਕਰੂੰਗੀ ਨਾ ਆਪੇ ਠੀਕ ਹੋ ਜਾਊਂਗੀ ਮੈਂ।
ਲੈ ਭਾਬੀ ਇਹ ਕਿਹੜੀ ਗੱਲ ਹੋਈ, ਨਾਲੇ ਰੈਸਟ ਨਾਲ ਕੌਣ ਠੀਕ ਹੁੰਦਾਗਾ, ਦਵਾਈ ਤਾਂ ਲੈਣੀ ਪੈਂਦੀ ਆ।
ਲੈ ਤਾਂ ਲਈ ਦਵਾਈ ਕਮਲੀਏ, ਕਿਉਂ ਦਿਮਾਗ ਖਾਈ ਜਾਂਦੀ ਹੈ ਮੇਰਾ? ਮੇਰਾ ਤਾਂ ਪਹਿਲੀ ਸਿਰ ਦੁਖੀ ਜਾਂਦਾ।
ਚੱਲ ਚੰਗਾ, ਨਹੀਂ ਬੁਲਾਉਂਦੀ। ਮੈਂ ਤਾਂ ਨਾ ਤੈਨੂੰ ਐਂ ਕਹਿੰਦੀ ਸੀਗੀ, ਤੇਰੇ ਤੋਂ ਨਹੀਂ ਨਾ ਜਾਇਆ ਜਾਂਦਾ ਤੇ ਮੈਂ ਕਾਲੇ ਨੂੰ ਕਹਿ ਦਿੰਦੀ ਆ ਡਾਕਟਰ ਨੂੰ ਘਰੇ ਬੁਲਾ ਲਿਆਊਗਾ ਉਹ, ਜਾਂ ਫੋਨ ਕਰ ਦੂਗਾ।
ਨਾ ਨਾ, ਲੋੜ ਨਹੀਂ ਹੈਗੀ, ਨਾਲੇ ਮੇਰੇ ਸਾਹਮਣੇ ਨਾ ਕਾਲੇ ਦਾ ਨਾਮ ਨਾ ਲਿਆ ਕਰ।
ਲੈ ਭਾਬੀ ਕੀ ਗੱਲ ਹੋ ਗਈ, ਇੰਨਾ ਚੰਗਾ ਮੁੰਡਾ ਉਹ ਵਿਚਾਰਾ, ਕਿੰਨਾ ਸਿਆਣਾ ਗਾ।
ਕਾਹਨੂੰ ਆ ਚੰਗਾ, ਤੈਨੂੰ ਲੱਗਦਾ ਚੰਗਾ, ਨਾਲੇ ਬਾਹਲਾ ਨਾ ਉਹਦੇ ਕੋਲ ਧਿਆਨ ਜਾਣ ਦਿਆ ਕਰ, ਮੈਨੂੰ ਨਹੀਂ ਵਧੀਆ ਲੱਗਦਾ ਹੈਗਾ ਉਹ।
ਓਹੋ ਭਾਬੀ, ਧਿਆਨ ਦੇਣ ਵਾਲੀ ਕੀ ਗੱਲ ਆ, ਭੈਣ ਤੋਂ ਬਿਨਾਂ ਤਾਂ ਵਿਚਾਰਾ ਬੋਲਦਾ ਨਹੀਂ। ਨਾਲੇ ਤੈਨੂੰ ਕੀ ਹੋ ਗਿਆ, ਉਹਦੇ ਨਾਮ ਤੇ ਤੈਨੂੰ ਇੰਨਾ ਗੁੱਸਾ ਕਾਹਤੋਂ ਆਇਆ?
ਤੈਨੂੰ ਭੈਣ ਕਹਿੰਦਾ ਹੋਣਾ ਉਹ, ਪਰ ਮੈਨੂੰ ਉਹਦੀ ਨਿਗਾਹ ਠੀਕ ਨਹੀਂ ਲੱਗਦੀ।
ਓਹੋ ਭਾਬੀ, ਪਹਿਲੀ ਵਾਰੀ ਆਇਆ ਨਾ ਉਹ ਤੇਰੇ ਸਾਹਮਣੇ, ਤੂੰ ਪਹਿਲੀ ਵਾਰ ਦੇਖਿਆ ਉਹਨੂੰ। ਨਾਲੇ ਉਹ ਤਾਂ ਛੋਟਾ ਜਿਹਾ ਹੁੰਦਾ ਆਪਣੇ ਘਰੇ ਆਉਂਦਾਗਾ, ਮੇਰੇ ਨਾਲ ਤਾਂ ਖੇਡਦਾ ਰਿਹਾਗਾ ਉਹ, ਇਹੋ ਜਿਹਾ ਮੁੰਡਾ ਨਹੀਂ ਹੈਗਾ।
ਮੈਨੂੰ ਪਤਾ ਹੈ, ਮੈਨੂੰ ਪਤਾ, ਮੈਨੂੰ ਦੱਸੀਆਂ ਨੇ ਤੇਰੇ ਵੀਰੇ ਨੇ ਗੱਲਾਂ।
ਪਰ ਜਦੋਂ ਮੈਨੂੰ ਬੰਦਾ ਸਹੀ ਹੀ ਨਹੀਂ ਲੱਗਿਆ ਹੈਗਾ, ਤੂੰ ਮੇਰੀ ਗੱਲ ਕਾਹਤੋਂ ਨਹੀਂ ਸੁਣਦੀ? ਨਾਲੇ ਮੈਂ ਬਿਨਾਂ ਮਤਲਬ ਤੋਂ ਥੋੜੀ ਕਹੂੰਗੀ।
ਉਹ ਮਿਲਿਆਗਾ ਤੁਹਾਨੂੰ ਆ, ਮਤਲਬ ਕਿ ਟੱਕਰ ਗਿਆ?
ਜਦੋਂ ਆਇਆ ਸੀ ਨਾ, ਮੈਂ ਮਸ਼ੀਨ 'ਚ ਕੱਪੜੇ ਧੋਣ ਲੱਗ ਰਹੀ ਸੀ।
ਅੱਛਾ।
ਸਭ ਤੋਂ ਪਹਿਲਾਂ ਉਹ ਮੈਨੂੰ ਹੀ ਮਿਲਿਆ ਆ ਕੇ। ਨਾਲੇ ਉਹਦੀ ਝਾਕਣੀ ਹੋਰ ਹੀ ਤਰ੍ਹਾਂ ਦੀ ਸੀ, ਜਿਵੇਂ ਗੰਦੀ ਜੀ ਝਾਕਣੀ ਹੋਵੇ। ਬਸ ਮੈਂ ਤਾਂ ਉੱਥੋਂ ਹੀ ਅੰਦਾਜ਼ਾ ਲਾ ਲਿਆ ਵੀ ਹੈ ਨਹੀਂ ਕਿਸੇ ਕੰਮ ਦਾ।
ਓਹੋ ਭਾਬੀ, ਕਿਸੇ ਨੂੰ ਨਾ ਝਾਕਣ ਦੀ ਆਦਤ ਹੁੰਦੀ ਆ, ਕੋਈ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਅਗਲਾ ਗਲਤ ਆ। ਕਈ ਵਾਰੀ ਨਾ ਅਗਲੇ ਨੂੰ ਅਗਲੇ ਦਿਨ ਦੂਜੇ ਬੰਦੇ ਦੇ ਮੂੰਹ ਕਨੀ ਦੇਖ ਕੇ ਗੱਲ ਕਰਨ ਦੀ ਆਦਤ ਆ, ਸ਼ਾਇਦ ਉਹਦੀ ਵੀ ਇਹੀ ਆਦਤ ਹੋਵੇ, ਤੁਹਾਨੂੰ ਲੱਗਿਆ ਹੋਵੇ ਵੀ ਉਹ ਸਹੀ ਨਹੀਂ, ਪਰ ਮੈਨੂੰ ਤਾਂ ਨਹੀਂ ਫੀਲ ਹੋਇਆ, ਮੈਂ ਤਾਂ ਹੁਣੀ ਉਹਦੇ ਕੋਲੋਂ ਆਈ ਆ।
ਵੀਰਪਾਲ, ਮੈਨੂੰ ਬਾਹਲੀਆਂ ਮੱਤਾਂ ਨਾ ਦੇ, ਨਾਲੇ ਮੈਂ ਤੇਰੇ ਤੋਂ ਨਾ ਉਮਰ 'ਚ ਵੱਡੀ ਆ, ਠੀਕ ਆ?
ਓਹੋ,
ਤੇਰੇ ਤੋਂ ਵੱਧ ਦੁਨੀਆ ਦੇਖੀ ਆ ਮੈਂ, ਨਾਲੇ ਤੂੰ ਵੀ ਉਹਦੇ ਕੋਲੇ ਘੱਟ ਹੀ ਲੱਗਿਆ ਕਰ।
ਲੈ ਭਾਬੀ, ਉਮਰ ਦੀ ਕੀ ਗੱਲ ਆ, ਰਿਸ਼ਤੇ 'ਚ ਵੀ ਤਾਂ ਵੱਡੇ ਹੀ ਹੋ ਮੇਰੇ ਨਾਲੋਂ। ਨਾਲੇ ਮੈਂ ਕੋਈ ਇੱਥੇ ਬਹਿਸਬਾਜ਼ੀ ਨਹੀਂ ਕਰਦੀ, ਮੱਤਾਂ ਵੀ ਨਹੀਂ ਦਿੰਦੀ, ਮੈਂ ਤਾਂ ਵੈਸੇ ਗੱਲ ਕਰਦੀ ਹਾਂ ਵੀ ਭਾਬੀ ਤੈਨੂੰ ਗਲਤ ਫਹਿਮੀ ਹੋਈ ਆ।
ਫਿਰ ਤੂੰ ਉਹਦੀ ਗੱਲ ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ, ਠੀਕ ਆ? ਸੁਣ ਲੈ ਮੇਰੀ ਗੱਲ ਧਿਆਨ ਨਾਲ, ਉੱਚੀ ਬੁਲਾਉਣ ਤੇ ਮਜਬੂਰ ਕਰੀ ਜਾਂਦੀ ਆ ਮੈਨੂੰ।
ਚੱਲ ਕੋਈ ਨਹੀਂ ਭਾਬੀ,
ਬਾਲੀਆਂ ਦੀਆਂ ਗੱਲਾਂ ਨਾ ਕਰਿਆ ਕਰ ਮੇਰੇ ਸਾਹਮਣੇ, ਨਾਲੇ ਆਪ ਵੀ ਉਹਦੇ ਲਈ ਘੱਟ ਲੱਗਿਆ ਕਰ।
ਮੈਂ ਤਾਂ ਕਾਹਦੇ ਵਾਸਤੇ ਲੱਗਣਾ।
ਨਹੀਂ, ਮੈਂ ਤੇਰੇ ਵੀਰੇ ਨੂੰ ਫੋਨ ਕਰ ਦੂੰਗੀ ਵੀ ਮੇਰੇ ਕਹਿਣੇ 'ਚ ਨਹੀਂ ਹੈਗੀ ਕੁੜੀ।
ਚੱਲ ਠੀਕ ਆ ਭਾਬੀ, ਮੈਂ ਤਾਂ ਨਾ ਬੁਲਾਉਂਗੀ। ਨਾਲੇ ਵੀਰੇ ਨੂੰ ਵੀ ਤਾਂ ਪਤਾ ਹੀ ਆ ਵੀ ਉਹ ਕਿਹੋ ਜਿਹਾ ਬੰਦਾ ਗਾ।
ਵੀਰੇ ਨੂੰ ਪਤਾ, ਪਰ ਹੁਣ ਤਾਂ ਨਹੀਂ ਉਹਨੂੰ ਪਤਾ ਵੀ ਉਹ ਮੇਰੇ ਘਰ ਵਾਲੀ ਕੰਨੀ ਕਿਵੇਂ ਝਾਕਦਾ ਗਾ।
ਚੱਲ ਕੋਈ ਨਹੀਂ ਭਾਬੀ, ਬਾਕੀ
ਨਾਲੇ ਜੇ ਮੈਂ ਤੇਰੇ ਵੀਰੇ ਨੂੰ ਗੱਲ ਦੱਸਤੀ ਨਾ, ਉਹਦੀ ਕਹਿ ਦੂਗਾ ਵੀ ਇਹਨੂੰ ਕੱਢੋ ਘਰੋਂ। ਇਹ ਤਾਂ ਮੈਂ ਤਾਂ ਨਹੀਂ ਬੋਲਦੀ ਵੀ ਚੱਲ ਅੰਕਲ ਨਾਲ ਆਪਣਾ ਮੋਹ ਪਿਆਰ ਹੈ।
ਭਾਬੀ ਨਾਲੇ ਇਹ ਕਿਹੜਾ ਕੋਈ ਪੱਕਾ ਹੀ ਲੱਗਿਆ ਗਾ ਆਪਣੇ, ਇੱਕ ਦੋ ਦਿਨਾਂ ਦੀ ਗੱਲ ਆ, ਅੰਕਲ ਠੀਕ ਹੋ ਜਾਊਗਾ।
ਮੈਂ ਤਾਂ ਹੀ ਨਹੀਂ ਬੋਲਦੀ ਵੀਰਪਾਲ ਵੀ ਜੇ ਇੱਕ ਦੋ ਦਿਨ ਲੱਗਿਆ ਕੋਈ ਨਾ ਲੰਘ ਜੂਗਾ, ਇੱਕ ਦੋ ਦਿਨ ਆਪੇ ਵਗ ਜੂਗਾ, ਅੰਕਲ ਆ ਜੂਗਾ ਮੁੜ ਕੇ। ਜੇ ਇਹ ਪੱਕਾ ਰਿਹਾ ਹੁੰਦਾ ਨਾ ਉਰੇ, ਹੁਣ ਨੂੰ ਤੈਨੂੰ ਮੈਂ ਕਦੋਂ ਦੀ ਭਜਾ ਦਿੰਦੀ ਉਰੋਂ।
ਠੀਕ ਆ ਭਾਬੀ, ਜੇ ਤੈਨੂੰ ਕੁਛ ਕਹਿੰਦਾ ਸੀ ਤਾਂ ਤੂੰ ਮੈਨੂੰ ਦੱਸ, ਹੁਣੀ ਜਾ ਕੇ ਉਹਦਾ ਮੂੰਹ ਘੁੱਟਦੀ ਆ ਮੈਂ। ਕੁਛ ਕਿਹਾ ਤੈਨੂੰ?
ਕਿਹਾ ਤਾਂ ਕੁਛ ਨਹੀਂ ਵੀਰਪਾਲ, ਕੁਛ ਨਹੀਂ ਕਿਹਾ। ਬਸ ਉਹ ਯਾਰ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਬੰਦਾ ਆਪਣੇ ਕੰਨੀ ਕਿਵੇਂ ਝਾਕ ਰਿਹਾ ਹੈਗਾ। ਉਹਦੀ ਨਿਗਾਹ ਮੈਨੂੰ ਨਹੀਂ ਸਹੀ ਲੱਗੀ।
ਚੱਲ ਕੋਈ ਨਹੀਂ ਭਾਬੀ, ਹੋ ਸਕਦਾ ਫਿਰ ਤੂੰ ਸੱਚ ਹੀ ਕਹਿੰਦੀ ਹੋਵੇਂ, ਨਾ ਸਹੀ ਹੋਵੇ, ਪਰ ਪਤਾ ਨਹੀਂ ਕਿਉਂ ਮੇਰੇ ਨਾਲ ਤਾਂ ਛੋਟੇ ਹੁੰਦੇ ਤੋਂ ਹੀ ਖੇਡਦਾ ਵੀ ਰਿਹਾ, ਹੁਣ ਵੀ ਕਿੱਦੇ ਦਾ ਆਉਂਦਾ, ਮੈਨੂੰ ਨਹੀਂ ਕਦੇ ਐਂ ਲੱਗਿਆ।
ਇੱਕ ਗੱਲ ਦੱਸਾਂ, ਉਹ ਤੇਰਾ ਭਾਈ ਲੱਗਦਾ, ਮੇਰਾ ਤਾਂ ਨਹੀਂ ਭਾਈ ਲੱਗਦਾ। ਸ਼ਾਇਦ ਉਹ ਮੈਨੂੰ ਨਾ ਹੀ ਆਪਦੀ ਭੈਣ ਮੰਨਦਾ ਹੋਵੇ। ਫਿਰ ਇਹਦੇ 'ਚ ਤੂੰ ਕੀ ਕਰ ਲੇਂਗੀ? ਤੂੰ ਉਹਦੀ ਸੋਚ ਦੇ ਅੰਦਰ ਤਾਂ ਨਹੀਂ ਵੜੀ ਹੋਈ, ਤੈਨੂੰ ਕੀ ਪਤਾ ਉਹ ਮਨ 'ਚ ਕੀ ਸੋਚਦਾ।
ਹੂੰ।
ਫਿਰ ਸਿਆਣੀ ਬਣ, ਐਵੇਂ ਜਿੱਦਾਂ ਨਾ ਕਰ ਮੇਰੇ ਮੂਹਰੇ, ਨਾਲੇ ਮੇਰੇ ਤੋਂ ਗਾਲਾਂ ਖਾਨੀ ਆ।
ਕੋਈ ਨਹੀਂ ਭਾਬੀ, ਜੇ ਕੋਈ ਇਹੋ ਜਿਹੀ ਗੱਲ ਹੋਈ ਨਾ, ਆਪਾਂ ਤਾਂ ਆਪ ਹੀ ਕੰਮ ਕਰ ਲਾਂਗੇ। ਨਾਲੇ ਊਂ ਵੀ ਤਾਂ ਬਾਪੂ ਕੰਮ ਕਰਦਾ ਹੀ ਸੀ, ਉਹ ਤਾਂ ਮੈਂ ਹੀ ਬਾਪੂ ਨੂੰ ਕਹਿਤਾ ਸੀਗਾ।
ਮੈਂ ਕੰਮ ਆਪ ਹੀ ਕਰ ਲੂੰਗੀ, ਪਰ ਮੇਰੇ ਤੋਂ ਹਜੇ ਇੰਨਾ ਹੁੰਦਾ ਨਹੀਂ, ਮੈਂ ਬਿਮਾਰ ਆ।
ਪਰ ਭਾਬੀ ਫੇਰ ਵੀ ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਮੰਨਦਾ, ਮੈਨੂੰ ਐ ਲੱਗਦਾ ਵੀ ਤੈਨੂੰ ਹੀ ਲੱਗਿਆ, ਮੁੰਡਾ ਠੀਕ ਆ ਉਹ।
ਵੀਰਪਾਲ, ਮੇਰਾ ਨਾ ਬੜਾ ਦਿਮਾਗ ਨਾ ਖਰਾਬ ਕਰ। ਤੈਨੂੰ ਇੱਕ ਵਾਰ ਕਹੀ ਗੱਲ ਸੁਣਦੀ ਨਹੀਂ ਹੈਗੀ, ਬਾਰ-ਬਾਰ ਉਹੀ ਗੱਲਾਂ ਤੇ। ਨਾਲੇ ਜਦੋਂ ਉਹਨੇ ਕੋਈ ਕਾਂਡ ਕਰਤਾ ਨਾ, ਫਿਰ ਤੁਹਾਡੀ ਅਕਲ ਠਿਕਾਣੇ ਆਊਗੀ। ਹੱਦ ਹੋਈ ਪਈ ਆ ਜਮੀ।
ਭਾਬੀ ਤਾਂ ਨਾ ਉਹੀ ਕਰੀ ਜਾਂਦੀ ਆ, ਪਤਾ ਨਹੀਂ ਕਾਹਤੋਂ ਇੰਨਾ ਗੁੱਸਾ ਕਰਦੀ ਆ ਉਹਦੇ ਤੇ। ਉਹਨੇ ਵਿਚਾਰੇ ਨੇ ਕੀ ਕਹਿਣਾ, ਉਹ ਤਾਂ ਇੰਨਾ ਭੋਲਾ ਗਾ।
ਕੀ ਉਹ ਵਾਲੇ ਆਹ ਕੀ ਹੋਇਆ ਸਰਦਾਰਨੀ ਜੀ, ਚਾਹੀਦਾ ਕੁਛ?
ਨਹੀਂ, ਮੈਂ ਤੈਨੂੰ ਕਿਹਾ ਮੈਨੂੰ ਕੁਝ ਚਾਹੀਦਾ? ਵਾਧੂ ਕਿਉਂ ਪੁੱਛੀ ਜਾਂਦਾ ਫਿਰ?
ਉਹ ਮੈਂ ਤਾਂ ਥੋੜਾ ਲੇਟ ਹੋ ਰਿਹਾ ਸੀ ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਸਾਗ ਦਾ ਸੀਜ਼ਨ ਆ, ਸਰਦਾਰਨੀ ਜੀ ਨੂੰ ਪੁੱਛ ਲਈਏ ਵੀ ਸਾਗ ਤਾਂ ਨਹੀਂ ਚਾਹੀਦਾ।
ਨਾ, ਮੈਨੂੰ ਨਹੀਂ ਚਾਹੀਦਾ ਤੇਰਾ ਸਾਗ। ਆਪਦਾ ਨਾ ਆਪਦਾ ਲਵੀ ਰੱਖ, ਨਾਲੇ ਮੈਨੂੰ ਬਾਹਲਾ ਸਰਦਾਰਨੀ ਸਰਦਾਰਨੀ ਨਾ ਕਰਿਆ ਕਰ।
ਹੋਰ ਕੀ ਕਹਾਂ, ਤੁਸੀਂ ਨਾਂ ਦੱਸ ਦਿਓ, ਫਿਰ ਮੈਂ ਤੁਹਾਡਾ ਨਾਂ ਲੈ ਲਿਆ ਕਰੂੰਗਾ।
ਤੂੰ ਕੌਣ ਹੁੰਨਾ ਮੇਰਾ ਨਾਮ ਲੈਣ ਵਾਲਾ? ਆਪਦੇ ਨਾ ਕੰਮ ਤੱਕ ਮਤਲਬ ਰੱਖ।
ਉਹ ਕੰਮ ਤੱਕ ਤਾਂ ਹੈਗਾ, ਫਿਰ ਵੀ ਮੇਰਾ ਫਰਜ਼ ਬਣਦਾ ਨਾ ਪੁੱਛਣ ਦਾ ਵੀ ਇਸ ਘਰ ਦੇ ਮੈਂਬਰ ਨੂੰ ਕੀ ਚਾਹੀਦਾ, ਕਦੋਂ ਚਾਹੀਦਾ। ਤੇ
ਤੈਨੂੰ ਇਸ ਘਰ ਦੇ ਮੈਂਬਰਾਂ ਵਾਸਤੇ ਨਹੀਂ ਰੱਖਿਆ ਹੋਇਆ, ਕੰਮਾਂ ਵਾਸਤੇ ਰੱਖਿਆ ਹੋਇਆ, ਤੇ ਕੰਮਾਂ ਤੱਕ ਹੀ ਮਤਲਬ ਰੱਖਿਆ ਕਰ। ਨਾ ਇੰਨੀ ਲਵੇ ਲੱਗਣ ਨੂੰ ਤੈਨੂੰ ਕਿਹਨੇ ਕਿਹਾ?
ਤੂੰ ਮੇਰੇ ਥੱਪੜ ਮਾਰਿਆ।
ਕਿਉਂ? ਆਪਦੀਆਂ ਹਰਕਤਾਂ ਵੀ ਦੇਖ ਲੈ। ਨਾਲੇ ਮੈਂ ਡਰਦੀ ਨਹੀਂ ਤੇਰੇ ਤੋਂ, ਜਿਹੜਾ ਕੁਝ ਕਰਨਾ ਨਾ ਕਰ ਲਈ, ਜਾਂ ਨਿਕਲ ਉਰੋਂ।
ਮੈਂ ਤਾਂ ਵਗ ਜਾਨਾ, ਪਰ ਇੱਕ ਗੱਲ ਧਿਆਨ 'ਚ ਰੱਖੀ, ਜਿਹੜਾ ਤੂੰ ਆਹ ਮੇਰੇ ਥੱਪੜ ਮਾਰਿਆ ਨਾ, ਇਹਦਾ ਬਦਲਾ ਮੈਂ ਤੇਥੋਂ ਲੈ ਕੇ ਰਹੂੰਗਾ।
ਆਪਦੀ ਨਾ ਔਕਾਤ 'ਚ ਰਹਿ, ਠੀਕ ਹੈ? ਤੇਰੀ ਤੇ ਮੇਰੀ ਔਕਾਤ 'ਚ ਬਹੁਤ ਫਰਕ ਹੈ।
ਹੂੰ ਹੂੰ ਸਹੀ ਗੱਲ ਆ, ਔਕਾਤਾਂ ਦੀ ਤਾਂ ਗੱਲਾਂ ਨੇ। ਨਹੀਂ ਜੇ ਬੱਚਾ
ਮੈਨੂੰ ਧਮਕੀਆਂ ਜਿਹਾ ਨਾ ਦੇ, ਵਗ ਜਾ ਉਰੋਂ ਚੁੱਪ ਕਰਕੇ। ਵੱਡਾ ਆਇਆ।
ਜਿਹੜਾ ਕੁਛ ਕਰਨਾ ਨਾ ਹੁਣ ਤੈਨੂੰ ਮੈਂ ਕਰਕੇ ਹੀ ਦਿਖਾਊਂਗਾ। ਤੂੰ ਮੇਰੇ ਥੱਪੜ ਮਾਰਿਆ ਨਾ, ਤੂੰ ਔਕਾਤ ਦੀ ਗੱਲ ਕੀਤੀ ਹੈ ਨਾ, ਤੈਨੂੰ ਮੈਂ ਦਿਖਾਊਂ ਹੁਣ ਇਸ ਬੰਦੇ ਦੀ ਔਕਾਤ ਕੀ ਆ। ਕੋਈ ਨਾ, ਜਾ ਆਉਣ ਦੇ ਖੇਤੋਂ, ਇੱਥੇ ਮਾਰ ਕੇ ਬਹਾਨਾ ਆਉਣਾ, ਦੱਸ ਦੰਦੇ ਨੂੰ। ਮੈਨੂੰ ਤਾਂ ਐਂ ਸੀ ਪਿਆਰ ਨਾਲ ਮਛਲੀ ਫਸ ਜੂ, ਪਰ ਲੱਗਦਾ ਇਹ ਐ ਨਹੀਂ ਸਾਹਬ ਚ ਆਉਂਦੀ, ਇਹ ਤਾਂ ਧੱਕੇ ਦੇ ਲੈ ਕੇ ਆ। ਨਾਲੇ ਇੱਕ ਵਾਰੀ ਤਾਂ ਕਹਿੰਦੇ ਹੁੰਦੇ ਆ, ਜਨਾਨੀ ਕਰਦੀ ਹੁੰਦੀ ਆ ਲੱਛਣ, ਬੰਦੇ 'ਚ ਦਮ ਹੋਣਾ ਚਾਹੀਦਾ। ਜੋ ਵੀ ਕਾਲਿਆ ਤੇਰੇ 'ਚ ਪੂਰਾ ਹੈਗਾ ਗਾ।
ਤੈਨੂੰ ਨਾ ਇਸ ਘਰ ਦੇ ਮੈਂਬਰਾਂ ਵਾਸਤੇ ਨਹੀਂ, ਕੰਮਾਂ ਵਾਸਤੇ ਰੱਖਿਆ ਹੋਇਆ, ਤੇ ਕੰਮਾਂ ਤੱਕ ਹੀ ਮਤਲਬ ਰੱਖਿਆ ਕਰ।
ਤੂੰ ਕਾਲਿਆ ਜਦੋਂ ਤੇਰੇ ਥੱਪੜ ਮਾਰਿਆ ਸੀ, ਤੂੰ ਬਰੋਬਰ ਕਿਉਂ ਨਹੀਂ ਰੱਖਿਆ ਉਹਦੇ? ਨਾਲੇ ਤੇਰੀਆਂ ਔਕਾਤਾਂ ਦੀ ਗੱਲਾਂ ਕਰੀ ਜਾਂਦੀ ਆ ਉਹ। ਕੀ ਗੱਲ, ਤੇਰੇ ਨਾਲ ਉਹ ਬੜੀ ਤਕੜੀ ਆ? ਉਹ ਤਕੜੀ ਨਹੀਂ ਹੈਗੀ ਤੇਰੇ ਨਾਲ ਉਹ, ਪਰ ਜਿਹੜੇ ਹਿਸਾਬ ਨਾਲ ਉਹ ਗੱਲਾਂ ਕਰਕੇ ਗਈ ਹੈ ਨਾ, ਮੇਰਾ ਦਿਲ ਨਹੀਂ ਲੱਗ ਰਿਹਾ। ਆਪਦੀ ਬੇਇੱਜ਼ਤੀ ਕਰਵਾ ਕੇ ਬਹਿ ਗਿਆ, ਆਪਦੀ ਬੇਇੱਜ਼ਤੀ। ਕਾਲਿਆ ਤੂੰ ਤੋਂ ਬਦਲਾ ਲੈ ਸਕਦਾ ਸੀ, ਪਰ ਮੈਂ ਆਖਿਆ ਛੱਡ ਪਰਾਂ, ਕਾਹਦੇ ਵਾਸਤੇ। ਹੁਣ ਮੇਰਾ ਦਿਲ ਕਰ ਰਿਹਾ ਨਾ ਵੀ ਜਾ ਕੇ ਇਹਨੂੰ ਉਹ ਸਵਾਦ ਚਖਾਵਾਂ ਜਿਹੜੇ ਸਵਾਦ ਤੋਂ ਉਹ ਡਰ ਰਹੀ ਹੈ, ਜਿਹੜਾ ਉਹਨੇ ਕਦੇ ਸੋਚਿਆ ਵੀ ਨਹੀਂ ਹੋਣਾ। ਕੋਈ ਨਾ, ਮਾਰ ਕੇ ਬਹਾਨਾ ਜਾਨਾ ਮੈਂ। ਬਾਬਾ, ਬਾਬਾ, ਓ ਬਾਬਾ, ਆ ਜਾ, ਚਾਹ ਚੂ ਪੀ ਲਾ। ਲਿਆ ਚਾਹ ਮੈਂ।
ਓਏ ਆ ਗਿਆ ਸ਼ੇਰਾ।
ਆ ਜਾ, ਬਹਿ ਜਾ।
ਬੈਠ। ਲੇਟ ਵਾਲੇ ਹੋ ਗਿਆ ਤੂੰ ਕਲਿਆ।
ਲੇਟ ਤਾਂ ਬਸ ਘਰੇ ਬੁੜੀਆਂ ਨੇ ਟਾਈਮ ਲਵਾਤਾ।
ਨੀਰਾ ਚਾਰਾ ਪਾਇਆ ਸੀ?
ਉਹ ਆ ਨੀਰਾ ਚਾਰਾ ਤਾਂ ਮੈਂ ਪਾਇਆ ਆ, ਟੋਕਾ ਵੀ ਕਰਿਆ ਆ, ਸਾਰੇ ਕੰਮ ਕਰਿਆ ਆ, ਇੱਕ ਕੰਮ ਰਹਿ ਗਿਆ ਬਸ, ਉਹ ਕਰਨਾ ਹਲੇ।
ਅੱਛਾ, ਕੀ ਰਹਿ ਗਿਆ?
ਉਹ ਤਾਂ ਮੇਰੇ ਘਰ ਦਾ ਕੰਮ ਆ ਕੋਈ ਬਾਬਾ।
ਅੱਛਾ, ਬੜਾ ਚਾਹ ਫਿਰ।
ਚਾਹ ਤਾਂ ਮੈਂ ਲੈ ਆਇਆ, ਪਰ ਭਾਂਡੇ ਕੋਠੇ 'ਚ ਪਏ ਨੇ।
ਚਲੋ ਚੱਲ ਕੋਈ ਨਹੀਂ, ਪੀ ਲਾਂਗੇ ਜਦ। ਹੋ ਤੈਂ ਮਸੂਸੀ ਚ ਕਿਉਂ ਨਹੀਂ ਬੈਠਾ ਜਾ?
ਨਾ ਨਾ ਬਾਬਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਬਸ ਥੋੜੀ ਜਿਹੀ ਟੈਨਸ਼ਨ ਜਿਹੀ ਹੋ ਰਹੀ ਹੈ ਮੈਨੂੰ।
ਹੈਂ, ਕਾਹਦੀ? ਓਏ ਹੋ ਜੂ ਤੇਰਾ ਪਿਓ ਠੀਕ, ਪਿਓ ਨਹੀਂ ਮੰਨਦਾ ਮੈਂ ਕੰਡਕਸ਼ਨ ਬਸ।
ਨਾ ਨਾ, ਬਸ ਉਹੀ ਨਾ ਮੇਰਾ ਦਿਮਾਗ ਖਰਾਬ ਜਿਹਾ ਹੋਇਆ ਪਿਆ ਹੈਗਾ।
ਹਾਂ,
ਕਿਸੇ ਨੇ
ਕੀ ਗੱਲ, ਕਿਆ ਹੋ ਗਿਆ ਵੀ ਕੰਮ ਤੇ ਕਿਉਂ ਆ ਗਿਆ ਜੋ? ਕਈ ਵਾਰੀ ਐਵੇਂ ਹੋ ਜਾਂਦਾ ਬੰਦੇ ਨੂੰ।
ਨਾ ਨਾ ਬਾਬਾ, ਕੰਮ ਕੁੰਮ ਦੀ ਤਾਂ ਕੋਈ ਗੱਲ ਨਹੀਂ, ਬਸ ਮੈਨੂੰ ਐਂ ਜੇ ਹੋ ਰਿਹਾ ਗਾ ਹਨਾ ਵੀ ਮੇਰਾ ਬਾਪੂ ਕਦੋਂ ਠੀਕ ਹੋਊਗਾ, ਤੇ ਥੋੜਾ ਜਿਹਾ ਮੈਨੂੰ ਆਪਦੇ ਵਿਆਹ ਬਾਰੇ ਵੀ ਸੋਚ ਆਇਆ।
ਨਾ। ਹੂੰ। ਓਏ ਹੋ ਜੂ, ਸਭ ਕੁਛ ਹੋ ਜੂ, ਤੇਰਾ ਪਿਓ ਵੀ ਠੀਕ ਹੋ ਜੂਗਾ, ਵਿਆਹ ਵੀ ਹੋ ਜੂ। ਜਿਹੜਾ ਬੰਦਾ ਕੰਮ ਕਰਦਾ ਨਾ, ਉਹਨੂੰ ਸਭ ਕੁਝ ਮਿਲ ਜਾਂਦਾ ਹੁੰਦਾ।
ਸਹੀ ਗੱਲ ਆ ਬਾਬਾ ਤੇਰੀ, ਆਹ ਗੱਲ ਤੂੰ ਲੱਖ ਰੁਪਏ ਦੀ ਕਹੀ ਐ ਵੀ ਜੇ ਬੰਦਾ ਕੋਸ਼ਿਸ਼ ਕਰਦਾ ਰਹੇ ਨਾ
ਹਾਂ, ਮਿਹਨਤ ਕਰਦਾ ਰਹੇ ਬੰਦਾ ਉਹਨੂੰ ਸਾਰਾ ਕੁਝ ਹੀ ਹੈ।
ਤਾਂ ਚੀਜ਼ ਮਿਲ ਹੀ ਜਾਂਦੀ ਐ।
ਤੇ ਜਦੋਂ ਤੂੰ ਮਿਹਨਤ ਹੀ ਨਾ ਕਰੀ, ਫਿਰ ਕੀ ਹੈ ਪੱਲੇ ਥੱਲੇ ਬੰਦੇ ਦੇ?
ਸਹੀ ਗੱਲ ਐ।
ਉਹਦਾ ਰੱਬ ਵੀ ਸਾਥ ਦਿੰਦਾ ਜਦੋਂ ਬੰਦਾ ਮਿਹਨਤ ਕਰੇ।
ਇਹ ਤਾਂ ਗੱਲ ਸੱਚੀ ਐ,
ਹਾਂ,
ਇਹ ਗੱਲ ਤੂੰ ਬਾਬਾ ਵਧੀਆ ਕਹੀ ਐ।
ਤੇ ਹੁਣ ਮੈਂ ਫਿਰ ਉਹ ਆਪਣਾ ਕੋਠੇ ਚ ਲਿਆ ਮੈਂ ਚੱਕ ਕੇ ਭਾਂਡੇ।
ਨਹੀਂ ਨਹੀਂ ਬਾਬਾ, ਤੂੰ ਬੈਠ ਇੱਥੇ, ਮੈਂ ਲਿਆਉਣਾ ਕੋਠੇ ਚੋਂ ਭਾਂਡੇ ਚੱਕ ਕੇ, ਤੇ ਮੈਂ ਭਾਂਡੇ ਫੜਾ ਕੇ ਨਾ ਮੈਂ ਥੋੜਾ ਜਿਹਾ ਕੰਮ ਜਾ ਕੇ ਆਉਣਾ ਇੱਕ।
ਹਾਂ, ਅੱਛਾ, ਕਰੇ ਆ ਕੋਈ ਤੇਰੇ ਘਰ ਦਾ ਕੰਮ ਹੈ ਕੋਈ ਮਸਲਾ?
ਹਾਂ, ਬਸ ਤੂੰ ਐ ਸਮਝ ਲੈ ਵੀ ਆਪਣੇ ਘਰ ਦਾ ਕੰਮ ਹੀ ਹੈ ਕੋਈ।
ਠੀਕ ਹੈ, ਠੀਕ ਹੈ, ਨਾ ਕੋਈ ਨਹੀਂ, ਆਇਆ ਆਇਆ।
ਹਾਂ, ਅਸਲ ਦੇ ਵਿੱਚ ਗੱਲ ਪਤਾ ਕੀ ਹੈ, ਆਪਣੀ ਨੂੰਹ ਰਾਣੀ ਨੇ ਥੋੜਾ ਜਿਹਾ ਕੰਮ ਕਿਹਾ ਸੀ ਮੈਨੂੰ ਇੱਕ, ਹਰਮਨ ਨੇ।
ਹਾਂ, ਅੱਛਾ, ਠੀਕ ਹੈ।
ਉਹ ਮੈਂ ਕਿਹਾ ਚੱਲ ਮੈਂ ਕਰ ਦਿੰਨਾ ਗਾ।
ਚੱਲ ਕੋਈ ਨਹੀਂ, ਕੋਈ ਹੁੰਦਾ ਬੁੜੀਆਂ ਦਾ ਕੋਈ ਕੰਮ ਧੰਦਾ, ਕੋਈ ਗੱਲ ਨਹੀਂ।
ਹਾਂ ਹਾਂ ਹਾਂ, ਚੱਲ ਆਉਣਾ ਫਿਰ ਬਾਬਾ, ਮੈਂ ਕਰਿਆ ਮੈਂ ਕੰਮ ਜਾਓ।
ਠੀਕ ਹੈ, ਠੀਕ ਹੈ, ਜਾ ਜਾਇਆ ਫਿਰ।
ਠੀਕ ਆ, ਚੱਲ ਪਹਿਲਾਂ ਤੈਨੂੰ ਭਾਂਡੇ ਫੜਾ ਕੇ ਜਾਣਾ। ਠੀਕ ਹੈ, ਠੀਕ ਆ, ਚੱਲ।
ਹਾਂ, ਭਾਂਡੇ ਫੜਾ ਜਾ। ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਮੈਂ ਕਿੱਥੇ ਜਾਨੀ ਆ, ਮੈਨੂੰ ਦੱਸੀ ਮਾੜੇ।
ਕਿ ਮੈਂ ਆਪਦੀ ਸਹੇਲੀ ਕੇ ਘਰ ਜਾ ਕੇ ਆਉਣੀ ਆ।
ਚੱਲ ਭਾਬੀ, ਮੈਂ ਨਾ ਆਪਦੀ ਸਹੇਲੀ ਕੇ ਘਰੇ ਜਾ ਕੇ ਆਉਣੀ ਆ, ਮੈਨੂੰ ਲੱਗਣਗੇ 10 ਕੁ ਮਿੰਟ, ਆ ਜਾਊਂਗੀ ਮੈਂ, ਠੀਕ ਆ?
ਹਾਂ, 10 ਕੁ ਮਿੰਟ ਕਹਿ ਕੇ ਘੰਟਾ ਨਹੀਂ ਮੁੜਦੀ, ਟਾਈਮ ਨਾਲ ਮੁੜਿਆ ਈ, ਵਗ ਜਾ ਜਾ।
ਭਾਬੀ ਆ ਜਾਊਂਗੀ, ਨਾਲੇ ਕਿਉਂ ਤੂੰ ਐਵੇਂ ਸੂਈ ਚੱਕੀ ਰੱਖਦੀ ਆ, ਮੈਨੂੰ ਲੜੀ ਜਾਂਦੀ ਰਹਿੰਦੀ ਆ।
ਵੀਰਪਾਲ, ਅੱਜ ਦਾ ਟਾਈਮ ਨਹੀਂ ਠੀਕ ਹੈਗਾ, ਤਾਂ ਤੈਨੂੰ ਸਮਝਾਉਣੀ ਆ ਮੈਂ, ਨਹੀਂ ਮੈਂ ਤੈਨੂੰ ਹੋਰ ਕੰਮ ਨੂੰ ਟੋਕਦੀ ਆ ਕਿਸੇ ਨੂੰ?
ਮੈਂ ਕਿਹੜਾ ਕਿਤੇ ਬਾਹਲੀ ਦੂਰ ਜਾਨੀ ਆ, ਆ ਗਵਾਂਢ ਚ ਤਾਂ ਜਾਨੀ ਆ। ਕੋਈ ਨਹੀਂ, ਆ ਜਾਊਂਗੀ। ਨਾਲੇ ਜੇ 10 ਮਿੰਟ ਲੱਗ ਵੀ ਜਾਣਗੇ ਭਾਬੀ, ਫੇਰ ਕੀ ਗੱਲ ਆ, ਕੰਮ ਸਾਰੇ ਨਿਬੜੇ ਹੋਏ ਆ, ਕੋਈ ਕੰਮ ਨਹੀਂ ਹੈਗਾ।
ਚੱਲ ਚੰਗਾ। ਵੀਰਪਾਲ, ਮੈਂ ਕੰਮਾਂ ਕਰਕੇ ਨਹੀਂ ਕਹਿੰਦੀ, ਮੈਨੂੰ ਤੇਰੀ ਸੋਚ ਹੁੰਦੀ ਆ ਫਿਰ ਜਦ ਤੂੰ ਜਾਨੀ ਆ ਬਾਹਰੇ।
ਕੋਈ ਨਹੀਂ, ਨਾਲੇ ਆਪਦਾ ਪਿੰਡ ਆ, ਕਿਹੜਾ ਕੋਈ ਬਗਾਨੇ ਥਾਂ ਆਪਾਂ। ਤੂੰ ਤਾਂ ਉਹੀ ਡਰੀ ਜਾਂਦੀ ਰਹਿੰਦੀ ਆ ਭਾਬੀ।
ਪਿੰਡ ਆਪਦਾ, ਲੋਕ ਨਹੀਂ ਆਪਦੇ ਹੁੰਦੇ ਬੌਲੀਏ। ਜਾ ਵਗ ਜਾ, ਚੰਗਾ ਟਾਈਮ ਨਾਲ ਆ ਜਾ।
ਆਪਦੇ ਹੀ ਆ ਲੋਕ ਸਾਰੇ, ਚਾਚੇ ਤਾਏ ਆ, ਕੌਣ ਆ, ਸਾਰੇ ਭੈਣ ਭਾਈ ਆ, ਉਹੀ ਬੋਲੀ ਜਾਂਦੀ ਆ।
ਤੈਨੂੰ ਮੇਰੀ ਗੱਲ ਲੈ, ਇਹ ਕੁੜੀ ਜੀ ਵੀ ਕਮਾਲ ਆ, ਜਮੀ ਨੀ ਗੱਲ ਮੰਨਦੀ ਹੈਗੀ। ਮੈਨੂੰ ਕੀ ਆ।
ਉਹ ਫਿਰਦੀ ਆ ਕੰਮ ਕਰਦੀ, ਇਹਨੂੰ ਕੀ ਲੱਗਿਆ ਮੇਰੇ ਥੱਪੜ ਮਾਰ ਕੇ ਇਹ ਆਰਾਮ ਨਾਲ ਬਹਿ ਜੂ ਇੱਥੇ? ਆਏ ਨਹੀਂ ਬੈਠਣ ਦਿੰਦਾ ਤੈਨੂੰ ਕਾਲਾ, ਤੈਨੂੰ ਤਾਂ ਹੁਣ ਇੱਥੋਂ ਜਾੜ ਕੇ ਰੱਖੂ, ਚਾਹੇ ਤਾਂ ਆਪਦੀ ਬਣਾ ਲੇ ਤੇ ਚਾਹੇ ਤੇਰੀ ਬੇਇੱਜ਼ਤੀ ਕਰਵਾ ਦੇ ਇੱਥੇ। ਕੁਛ ਨਾ ਕੁਛ ਤਾਂ ਅੱਜ ਕਰਕੇ ਜਾਊਂਗਾ, ਜੋ ਮਰਜ਼ੀ ਹੋ ਜੇ। ਜੇ ਇਹ ਪਿਆਰ ਨਾਲ ਮੰਨ ਵੀ ਜਾਂਦੀ ਨਾ, ਫਿਰ ਵੀ ਮੈਂ ਸੋਚ ਲੈਂਦਾ ਵੀ ਚੱਲ ਕੋਈ ਗੱਲ ਨਹੀਂ, ਇੱਥੇ ਹਰਾਮ ਨਹੀਂ ਕਰਨਾ, ਕੋਈ ਨਾ। ਜਿਹੜਾ ਉਹਨੇ ਥੱਪੜ ਮਾਰਿਆ ਨਾ, ਇਹਦਾ ਬਦਲਾ ਤਾਂ ਹੁਣ ਮੈਂ ਲੈ ਕੇ ਜਾਊਂ। ਹਾਏ ਮਾੜੇ ਬੰਦੇ ਵੀ ਹੈਗੇ ਘਰ 'ਚ, ਗਰੀਬ ਗੱਲੇ ਲਾ ਲੈਣਗੇ ਇੱਥੇ ਝਾੜੂ ਝੂੜੂ।
ਤੂੰ ਫੇਰ ਆ ਗਿਆ। ਤੈਨੂੰ ਮੈਂ ਕਿੰਨੇ ਵਾਰ ਆਖਿਆ ਵੀ ਮੇਰੇ ਮੂੰਹ ਮੱਥੇ ਘੱਟ ਹੀ ਲੱਗਿਆ ਕਰ।
ਉਹ ਮੈਂ ਤਾਂ ਚੰਗਾ ਭਲਾ ਵਗ ਗਿਆ ਸੀ ਭਾਬੀ, ਹੁਣ ਤਾਂ ਤੈਨੂੰ ਮੈਂ ਫਿਰ ਭਾਬੀ ਵੀ ਕਹਿ ਸਕਦਾ।
ਮੈਨੂੰ ਲੱਗਦਾ ਨਾ ਤੈਨੂੰ ਇੱਕ ਥੱਪੜ ਖਾ ਕੇ ਆਈ ਨਹੀਂ ਅਕਲ, ਦੁਬਾਰੇ ਸਿਖਾਉਣੀ ਪਊਗੀ।
ਸਹੀ ਗੱਲ ਆ, ਇੱਕ ਥੱਪੜ ਨਾਲ ਮੈਨੂੰ ਅਕਲ ਨਹੀਂ ਆਈ, ਪਰ ਮੇਰੀ ਲੱਗਦਾ ਸੁਰਤ ਜ਼ਰੂਰ ਖੁੱਲ ਗਈ ਵੀ ਇੱਥੇ ਪਿਆਰ ਨਾਲ ਨਹੀਂ, ਸਭ ਕੁਝ ਧੱਕੇ ਨਾਲ ਹੋਊਗਾ।
ਕੀ ਭੌਂਕੀ ਜਾਂਦਾ ਵੇ ਤੂੰ?
ਮੈਂ ਤਾਂ ਕੁਝ ਨਹੀਂ ਭੌਂਕਦਾ, ਗੱਲ ਤਾਂ ਮੈਂ ਐਂ ਕਰ ਦਾਂਗਾ ਵੀ ਮੈਨੂੰ ਤਾਂ ਬਾਬੇ ਨੇ ਭੇਜਿਆ। ਬਾਬਾ ਕਹਿੰਦਾ ਘਰੇ ਜਾ ਤੇ ਜਿਹੜੇ ਕੰਮ ਅਧੂਰੇ ਆ ਉਹ ਕੰਮ ਸਾਰੇ ਕਰ। ਮੈਂ ਕਿਹਾ ਦੇਖਦੇ ਆਂ।
ਬਾਬੇ ਨੂੰ ਆਪਦੀ ਕਰਤੂਤ ਵੀ ਦੱਸ ਦਿੰਦਾ ਵੀ ਮੇਰੀ ਇਹ ਕਰਤੂਤ ਆ, ਸ਼ਾਇਦ ਉਹ ਤੈਨੂੰ ਨਾ ਹੀ ਭੇਜਦਾ।
ਪਰ ਬਾਬੇ ਨੂੰ ਤਾਂ ਮੈਂ ਜੋ ਮਰਜ਼ੀ ਦੱਸਦਾ, ਬਾਬਾ ਮੇਰੇ ਤੇ ਯਕੀਨ ਨਹੀਂ ਕਰਦਾ, ਕਿਉਂਕਿ ਬਾਬੇ ਨੂੰ ਪਤਾ ਹੈ ਵੀ ਸਾਡੇ ਇਹ ਕੰਮ ਵਾਲੇ ਦਾ ਮੁੰਡਾ ਹੈ, ਜਿਹਨੂੰ 10 ਸਾਲ ਹੋ ਗਏ ਸਾਡੇ ਨਾਲ ਵਰਤਦੇ ਨੂੰ, ਬੁੜੀਆਂ ਕੁੜੀਆਂ 'ਚ ਜਿਵੇਂ ਮਰਜ਼ੀ ਫਿਰਦਾ ਰਹੇ, ਵੀ ਇਹ ਤਾਂ ਭਰੋਸੇਯੋਗ ਬੰਦਾ ਹੈ। ਨਾਲੇ ਹੁਣ ਮੈਂ ਜੋ ਕਰਨ ਆਇਆਗਾ ਉਹ ਗੱਲਾਂ ਨਾਲ ਨਹੀਂ ਕਰਕੇ ਦਿਖਾਉਣਾ, ਕਿਉਂਕਿ ਗੱਲ ਔਕਾਤਾਂ ਤੇ ਆਈ ਹੋਈ ਹੈ।
ਨਾ ਕੀ ਕਰਕੇ ਦਿਖਾਏਂਗਾ ਤੂੰ?
ਕਰਨ ਨੂੰ ਤਾਂ ਮੈਂ ਬਹੁਤ ਕੁਝ ਕਰ ਸਕਦਾ, ਪਰ ਮੈਨੂੰ ਆਏ ਹਾਂ ਵੀ ਕੀ ਪਤਾ ਮਸਲਾ ਪਿਆਰ ਨਾਲ ਸੁਲਝ ਜੇ।
ਕੀ ਮਸਲਾ ਸੁਲਝਾਏਂਗਾ ਤੂੰ, ਦੱਸੀ ਮੈਨੂੰ।
ਮਸਲੇ ਵੀ ਤੇਰੇ ਨਾਲ ਨੇ ਜੇ ਤੂੰ ਮੰਨੇ ਤਾਂ।
ਬਾਹਲੀ ਨਾ ਪਕਾਈ ਨਾ ਮਾਰ, ਚੁੱਪ ਕਰਕੇ ਉਹ ਲੰਘ ਜਾ, ਐਵੇਂ ਮੈਥੋਂ ਝਾੜੂ ਖਾਏਂਗਾ।
ਮੈਂ ਲੰਘਣ ਝਾੜੂ ਔਰ ਤੂੰ ਚਾਹੇ ਜੋ ਮਰਜ਼ੀ ਮਾਰ ਲਾ, ਪਰ ਪਹਿਲਾਂ ਆਪਦਾ ਬਣਾਈ ਫੇਰ ਮਾਰੀ ਮੈਨੂੰ। ਤੇਰੇ ਪਿੱਛੇ ਤਾਂ ਜਾਨ ਨੂੰ ਵੀ ਦੇਣ ਤਿਆਰ ਆ ਮੈਂ।
ਬਾਹਲੀ ਨਾ ਬਕਵਾਸ ਨਾ ਕਰ, ਠੀਕ ਹੈ? ਐਵੇਂ ਮੈਥੋਂ ਛਿੱਤਰ ਖਾ ਲੇਂਗਾ ਉਰੇ।
ਛਿੱਤਰ ਹੁਣ ਤੂੰ ਮੇਰੇ ਹੱਥ ਵੀ ਨਹੀਂ ਲਾ ਸਕਦੀ, ਤੇਰੇ ਪਿੱਛੇ ਤਾਂ ਮੈਂ ਜਾਨ ਵੀ ਦੇਣ ਨੂੰ ਤਿਆਰ ਹਾਂ, ਤੂੰ ਹਾਂ ਤਾਂ ਕਹਿ ਇੱਕ ਵਾਰ।
ਨਾ ਕੀ ਕਰੇਂਗਾ ਤੂੰ?
ਕਰਨ ਨੂੰ ਤਾਂ ਮੈਂ ਬਹੁਤ ਕੁਝ ਕਰ ਸਕਦਾ।
ਛੱਡ। ਛੱਡ ਮੈਨੂੰ।
ਓਏ ਐ ਕਿਵੇਂ ਹੁਣ ਨਹੀਂ ਛੱਡਦਾ ਮੈਂ ਤੈਨੂੰ।
ਮੈਂ ਤੈਨੂੰ ਕਹਿ ਰਹੀ ਆ ਨਾ, ਮੈਨੂੰ ਛੱਡ ਦੇ।
ਓਏ ਐ ਛੱਡਣ ਵਾਸਤੇ ਥੋੜੀ ਆਇਆ ਮੈਂ।
ਛੱਡ ਮੈਨੂੰ।
ਓਏ ਛੱਡਣ ਵਾਸਤੇ ਨਹੀਂ ਆਇਆ ਮੈਂ ਤੈਨੂੰ।
ਮੈਂ ਤੈਨੂੰ ਕਹਿ ਰਹੀ ਆ ਨਾ, ਮੈਨੂੰ ਛੱਡ।
ਵਾਹ, ਸ਼ਾਬਾਸ਼ ਏ। ਨਾ ਤੈਨੂੰ ਮੈਂ ਆਪਦਾ ਭਾਈ ਮੰਨਿਆ ਸੀ, ਤੂੰ ਚੰਗੀ ਕਰਤੂਤ ਕਰ ਰਿਹਾ ਹੈਗਾ।
ਵੀਰਪਾਲ।
ਨਾ ਆ ਕੀ ਕਰਤੂਤ ਕਰਦਾ ਤੂੰ? ਸ਼ਰਮ ਨਹੀਂ ਆਉਂਦੀ ਤੈਨੂੰ?
ਉਹ ਨਾ ਨਾ ਬਾਈ, ਮੈਂ ਕਾਹਨੂੰ ਕਿ ਮੈਂ ਤਾਂ ਬਸ।
ਕੀ ਮੈਂ ਤਾਂ ਬਸ? ਨਾ ਹੁਣ ਕਿਵੇਂ ਮਿੰਨ ਮਿੰਨ ਕਰਦਾ, ਹੁਣ ਗੱਲ ਨਹੀਂ ਆਉਂਦੀ ਤੈਨੂੰ? ਕਿੱਡਾ ਬੇਸ਼ਰਮ ਆ, ਕਿੰਨਾ ਯਕੀਨ ਕਰਿਆ ਸੀ ਅਸੀਂ ਤੇਰੇ ਤੇ।
ਉਹ ਨਾ ਨਾ। ਨਹੀਂ, ਕਿਸੇ ਨਾਲ ਤਾਂ ਕੋਈ ਗੱਲ ਨਹੀਂ ਬਾਈ, ਮੈਂ ਤਾਂ ਘਰ ਦੇ ਕੰਮ ਕਰਦਾ ਫਿਰਦਾ ਸੀ ਬਸ।
ਹਾਂ ਹਾਂ, ਮੈਂ ਦੇਖ ਲਿਆ ਜਿਹੜਾ ਤੂੰ ਕੰਮ ਕਰਦਾ ਸੀ ਨਾ, ਮੈਂ ਦੇਖ ਲਿਆ। ਸ਼ਰਮ ਮੰਨ ਲੈ ਮਾੜੀ ਮੋਟੀ ਕੋਈ, ਆਪਦੇ ਪਿਓ ਦੀ ਇੱਜ਼ਤ ਨਾ ਬਣੀ ਰਹਿਣ ਦੇ।
ਵੀਰਪਾਲ, ਮੈਂ ਤੈਨੂੰ ਕਿਹਾ ਸੀ ਨਾ ਵੀ ਇਹ ਇਨਸਾਨ ਦੀ ਨਿਗਾਹ ਠੀਕ ਨਹੀਂ ਹੈਗੀ, ਪਰ ਤੂੰ ਤਾਂ ਮੇਰੇ ਗੱਲਾਂ ਤੇ ਜਮਾਂ ਯਕੀਨ ਨਹੀਂ ਕਰਿਆ।
ਭਾਬੀ, ਮੰਨਦੀ ਆ ਮੈਂ ਯਕੀਨ ਨਹੀਂ ਸੀ ਕਰਿਆ, ਪਰ ਫਿਰ ਵੀ ਨਾ ਮੇਰੇ ਮਨ 'ਚ ਇਹ ਗੱਲ ਸੀਗੀ, ਮੈਂ ਕਿਹਾ ਹੋ ਸਕਦਾ ਤੂੰ ਸੱਚ ਕਹਿੰਦੀ ਹੋਵੇਂ, ਕਿਉਂਕਿ ਕਿਸੇ ਤੇ ਨਾ ਅੱਖਾਂ ਬੰਦ ਕਰਕੇ ਯਕੀਨ ਕਰਨਾ ਨਹੀਂ ਚਾਹੀਦਾ। ਮੈਂ ਨਾ ਉਹੀ ਗਈ ਸੀਗੀ ਬਾਹਰ, ਤੈਨੂੰ ਝੂਠ ਬੋਲਿਆ ਸੀ। ਸੀ ਤਾਂ ਮੈਂ ਇੱਥੇ ਹੀ, ਕਿਸੇ ਦੇ ਘਰੇ ਨਹੀਂ ਗਈ ਸੀ।
ਮੈਨੂੰ ਤਾਂ ਲੱਗਦਾ ਹੀ ਨਹੀਂ ਵੀ ਇਹ ਅੰਕਲ ਦਾ ਜਵਾਕ ਹੈ।
ਚਲੋ ਚਲੋ ਬਾਈ, ਦੇਖੋ ਜੇ ਮੈਥੋਂ ਗਲਤੀ ਹੋਈ ਹੈ ਤਾਂ ਮੇਰੇ ਬਾਪੂ ਕੋਲੇ ਗੱਲ ਨਾ ਕਰਿਓ
ਮੈਨੂੰ ਪਤਾ ਸੀ ਇਹਦੀ ਕਰਤੂਤ ਦਾ।
ਤੂੰ ਰਹਿਣ ਦੇ।
ਗਲਤੀ ਨਹੀਂ ਹੈਗੀ ਇਹ, ਇਹਨੂੰ ਤੂੰ ਗਲਤੀ ਕਹਿਣਾ?
ਤੇ ਨਾ ਹੀ ਬਾਬੇ ਨੂੰ ਦੱਸਿਓ।
ਇਹ ਛੋਟੀ ਜਿਹੀ ਗਲਤੀ ਆ, ਗੁਨਾਹ ਆ ਇਹ।
ਵੀਰਪਾਲ, ਇੱਕ ਵਾਰ ਤਾਂ ਨਾ ਮੇਰੇ ਥੱਪੜ ਵੀ ਮਾਰਿਆ ਮੂੰਹ ਤੇ, ਐਡਾ ਬੇਸ਼ਰਮ ਹੈ ਨਾ, ਇਹਨੂੰ ਫਿਰ ਵੀ ਨਹੀਂ ਕੁਛ ਸ਼ਰਮ ਆਈ ਹੈਗੀ।
ਹਾਏ ਤਾਂ ਨਾ ਤੂੰ ਇਹਨੂੰ ਚੰਗੀ ਮੰਨ ਵੀ ਇਹਨੇ ਤੇਰਾ ਜਲੂਸ ਨਹੀਂ ਕੱਢਿਆ, ਨਹੀਂ ਬਾਪੂ ਨੂੰ ਦੱਸ ਦਿੰਦੀ ਨਾ, ਬਾਪੂ ਨੇ ਤੇਰੀ ਧੌਣੀ ਧੌਣ ਕੁੱਟਣੀ ਸੀ।
ਤੁਸੀਂ ਉਹਨਾਂ ਕੋਲ ਗੱਲ ਨਾ ਕਰਿਓ, ਬਾਬੇ ਕੋਲੇ, ਬਾਬੇ ਨੇ ਡੈਡੀ ਕੋਲ ਕਰ ਦੇਣੀ ਆ।
ਦੁਬਾਰਾ ਕਹੀਂ, ਦੁਬਾਰਾ ਕਹੀਂ।
ਚੱਲ 1 2 3।
ਖੜ ਜਾ।
ਚੱਲ।
ਖੜ ਜਾ।
ਚੱਲ ਯਾਰ, ਮੇਰੇ ਤੋਂ ਖੜਿਆ ਨਹੀਂ ਆ ਰਿਹਾ।
ਚੱਲ।
ਚੱਲ। ਤੁਸੀਂ ਬਾਬੇ ਕੋਲੇ ਗੱਲ ਨਾ ਕਰਿਓ, ਉਹਨਾਂ ਨੇ ਬਾਪੂ ਕੋਲ ਕਰ ਦੇਣੀ ਆ ਤੇ ਸੋ ਇਹਨਾਂ ਬਣੀ ਨਹੀਂ ਰਹਿਣੀ ਇਹਨਾਂ ਦੀ।
ਕੋਈ ਨਾ।
ਨਾ ਜੇ ਤੈਨੂੰ ਇੰਨੀ ਫਿਕਰ ਸੀਗੀ ਵੀ ਇਹਨਾਂ ਦੀ ਬਣੀ ਰਵੇ, ਫਿਰ ਆਹ ਕਰਤੂਤਾਂ ਕਿਉਂ ਕਰੀਆਂ?
ਮੈਂ ਬਸ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਨੂੰ ਐ ਸੀ ਵੀ ਚਲੋ ਕਿਹਦਾ ਕਿਸੇ ਨੂੰ ਪਤਾ ਲੱਗਣਾ।
ਹਾਂ,
ਮੰਗੀ ਚੱਲ ਮਾਫੀ, ਪਰ ਜਿਹੜੀ ਤੇਰੀ ਕਰਤੂਤ ਤੂੰ ਕਰੀ ਆ ਨਾ, ਉਹ ਤਾਂ ਮੈਂ ਦੱਸੂੰਗੀ।
ਸਹੀ ਗੱਲ ਆ। ਬਾਕੀ ਭਾਬੀ,
ਨਾਲੇ ਜੇ ਅੱਜ ਇਹਦੀ ਗੱਲ ਆਪਾਂ ਲੁਕੋਈ ਨਾ, ਕੱਲ ਨੂੰ ਇਹ ਕਿਸੇ ਘਰੇ ਜਾ ਕੇ ਫੇਰ ਇਹੋ ਜਿਹੀ ਹਰਕਤ ਕਰੂਗਾ।
ਸਹੀ ਗੱਲ ਆ ਭਾਬੀ, ਆਪਾਂ ਗੱਲ ਨਹੀਂ ਲੁਕਾਉਂਦੇ, ਬਸ ਇਹਦੇ ਬਾਪੂ ਨੂੰ ਠੀਕ ਹੋ ਜਾਂਦੇ, ਜਿੱਦੇ ਆਪਣੇ ਘਰੇ ਆਏ ਨਾ ਆਪਾਂ ਉਦੋਂ ਹੀ ਦੱਸਾਂਗੇ, ਤੇ ਆਪਣੇ ਬਾਪੂ ਨੂੰ ਤਾਂ ਅੱਜ ਹੀ ਦੱਸ ਦਾਂਗੇ।
ਮੇਰਾ ਤਾਂ ਜੀ ਕਰਦਾ ਵੀਰਪਾਲ ਮੇਰਾ
ਪਰ ਇਹਨਾਂ ਦਾ ਵਿਸ਼ਵਾਸ ਇੱਕ ਦੂਜੇ ਤੋਂ ਚੱਕਿਆ ਜਾਊ, ਇਹ ਤਾਂ ਇੰਨਾ ਵਿਸ਼ਵਾਸ ਕਰਦੇ।
ਫਿਰ ਇਹ ਤਾਂ ਭਾਈ ਤੂੰ ਸੋਚਣਾ ਸੀ, ਪਹਿਲਾਂ ਸੋਚ ਲੈਂਦਾ ਤੂੰ। ਹਜੇ ਤਾਂ ਤੂੰ ਮੇਰੇ ਤੋਂ ਬਚ ਗਿਆ, ਮੈਂ ਤਾਂ ਫਿਰ ਵੀ ਲਿਹਾਜ਼ ਮੰਨੀ ਵੀ ਚੱਲ ਵੱਡਾ ਗਾ। ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਛੋਟਾ ਜਿਹਾ ਹੁੰਦਾ ਤੂੰ ਸਾਡੇ ਘਰੇ ਆਉਂਦਾ ਹੁੰਦਾ ਸੀ, ਕਿੱਦੇ ਦਾ ਵਾਹ ਪਿਆ ਤੇਰੇ ਬਾਪੂ ਨਾਲ ਸਾਡਾ।
ਬਸ ਮੈਂ
ਮੈਨੂੰ ਲੱਗਦਾ ਜਿਹਦੇ ਬਾਪੂ ਨੂੰ ਪਤਾ ਲੱਗ ਗਿਆ ਨਾ ਇਹਦੀ ਕਰਤੂਤ ਦਾ, ਉਹ ਵਿਚਾਰਾ ਜਿਉਂਦੇ ਜੀ ਮਰ ਜਾਊਗਾ।
ਤੁਸੀਂ ਉਹਨਾਂ ਕੋਲੇ ਗੱਲ ਨਾ ਕਰਿਓ, ਤੁਸੀਂ ਜੋ ਵੀ ਸਜ਼ਾ ਦੇਣੀ ਹੈ ਮੈਨੂੰ ਇੱਥੇ ਦੇ ਲਓ।
ਤੇਰੀ ਆਹੀ ਸਜ਼ਾ ਵੀ ਸਾਡੇ ਘਰੇ ਨਾ ਤੂੰ ਅੱਜ ਤੋਂ ਬਾਅਦ ਪੈਰ ਨਹੀਂ ਧਰੇਂਗਾ ਤੇ ਸਾਨੂੰ ਆਪਦੀ ਭੈੜੀ ਸ਼ਕਲ ਨਾ ਦਿਖਾ ਦੀ, ਜਾਂ ਨਿਕਲ ਜਾ ਰੋ।
ਇਹੀ ਸਜ਼ਾ ਤੇਰੀ।
ਵਧੀਆ ਕਰਿਆ ਭਾਬੀ ਤੂੰ ਇਹਨੂੰ ਕੱਢਤਾ। ਨਾਲੇ ਭਾਬੀ ਸੌਰੀ, ਮੈਨੂੰ ਉਦੋਂ ਤਾਂ ਐਂ ਲੱਗਿਆ ਵੀ ਸ਼ਾਇਦ ਤੂੰ ਹੀ ਕਹਿੰਦੀ ਹੋਏਂਗੀ।
ਕੋਈ ਨਾ ਵੀਰਪਾਲ, ਤੂੰ ਵੀ ਆਪਦੀ ਜਗ੍ਹਾ ਤੇ ਸੱਚੀ ਸੀਗੀ। ਚੱਲ ਛੱਡ, ਹੋ ਗਿਆ ਸੀ ਜਿਹੜਾ ਕੁਝ ਹੋਣਾ।
ਪਰ ਭਾਬੀ ਮੇਰਾ ਤਾਂ ਨਾ ਮਨ ਹੀ ਟੁੱਟ ਗਿਆ। ਦੇਖੀ ਬੰਦੇ ਨੇ ਕੀ ਕਰਿਆ ਆਪਣੇ ਨਾਲ, ਕਿੰਨਾ ਯਕੀਨ ਸੀ ਇਹਦੇ ਤੇ।
ਮੈਂ ਤੈਨੂੰ ਤਾਂ ਹੀ ਸਮਝਾਉਣੀ ਹੁੰਨੀ ਆ ਨਾ ਵੀ ਕਿਸੇ ਤੇ ਯਕੀਨ ਨਾ ਕਰਿਆ ਕਰ। ਅੱਜ ਦੀ ਦੁਨੀਆ ਨਾ ਬਹੁਤ ਗੰਦੀ ਆ ਵੀਰਪਾਲ, ਆਪਾਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ। ਕੋਈ ਨਾ, ਅੰਕਲ ਨਾਲ ਗੱਲ ਕਰਦੇ ਆ ਵੀ ਕਿੰਨੇ ਟਾਈਮ 'ਚ ਉਹ ਆਣਗੇ ਉਰੇ।
ਸਹੀ ਗੱਲ ਆ।
ਚੱਲ ਕੋਈ ਨਾ, ਜੇ ਨਹੀਂ ਠੀਕ ਹੋਏ ਆਪਾਂ ਆਪ ਦਵਾਈ ਦਵਾ ਦਿੰਨੇ ਆ ਉਹਨਾਂ ਨੂੰ।
ਭਾਬੀ ਤੂੰ ਮੇਰੀ ਗੱਲ ਸੁਣ, ਉਹ ਤਾਂ ਤੇਰੀ ਗੱਲ ਠੀਕ ਆ, ਵੀਰੇ ਨੂੰ ਨਾ ਕੁਛ ਵੀ ਦੱਸੀ ਫੋਨ ਤੇ, ਐਵੇਂ ਨਾ ਫਿਰ ਉਹ ਵਿਚਾਰਾ ਟੈਨਸ਼ਨ ਲੈ ਜਾਊਗਾ, ਉਹਦਾ ਕੰਮ 'ਚ ਵੀ ਜੀ ਨਹੀਂ ਲੱਗਣਾ ਉੱਥੇ।
ਮੈਨੂੰ ਪਤਾ, ਤਾਂ ਹੀ ਮੈਂ ਹਜੇ ਤੱਕ ਕੁਝ ਨਹੀਂ ਦੱਸਿਆ ਤੇਰੇ ਵੀਰੇ ਨੂੰ।
ਬਾਪੂ ਨੂੰ ਮੈਂ ਗੱਲਾਂ ਗੱਲਾਂ 'ਚ ਕਹਿ ਦੂੰਗੀ। ਚਲ ਆ ਜਾਓ।